ਬੜੇ ਠੇਡੇ ਖਾਧੇ ਆ ਜੀ। ਹਾਂ, ਬਾਕੀ ਬਾਂਹ ਫੜਨ ਵਾਲਾ ਤਾਂ ਕੋਈ ਕੋਈ ਹੁੰਦਾ ਆ। ਉਹਨਾਂ ਨੇ ਮੇਰੀ ਚਤਰਾ ਵਿਚੋਲਾ, ਬੀਬੋ ਭੂਆ ਨਾਲ ਔਰ ਤੇਜੇ ਅਮਲੀ ਨਾਲ ਫਿਲਮ ਕਰੀ ਆ। ਉਹਨਾਂ ਨੇ ਮੈਨੂੰ ਪੈਸੇ ਦਿੱਤੇ ਆ। ਮਾਰੀਆਂ ਮਾਨਸੇ ਤੋਂ। ਅੱਛਾ। ਜਿਨ੍ਹਾਂ ਨੂੰ ਮੈਂ ਸਾਵਲੇ ਰੰਗ ਦੀ ਕੁੜੀ ਲਿਖ ਕੇ ਫਿਲਮ ਦਿੱਤੀ ਔਰ ਕਾਫੀ ਸਾਰੀ ਸੱਤ ਅੱਠ ਫਿਲਮਾਂ ਉਹਨਾਂ ਨੂੰ ਮੈਂ ਲਿਖ ਕੇ ਦਿੱਤੀਆਂ, ਜਿਹੜੀ ਉਹਨਾਂ ਨੇ ਮੈਨੂੰ ਕਹਿੰਦੇ ਤੇਰੇ ਅਸੀਂ ਖਾਤੇ 'ਚ 1100-1100 ਰੁਪਈਆ ਪਵਾ ਦਿਆਂਗੇ, ਤੇ ਉਹ ਫਿਲਮਾਂ ਉਹਨਾਂ ਨੇ ਆਪਦੇ ਨਾਮ ਰਜਿਸਟਰਡ ਕਰਵਾ ਲਈਆਂ। ਤਾਂ ਬਾਈ ਜੀ, ਇਹ ਤਾਂ ਸੋਚ ਆਪੋ ਆਪਣੀ ਆ, ਕਿਉਂਕਿ ਅੱਜ ਕੱਲ੍ਹ ਗੀਤ ਤੁਹਾਨੂੰ ਪਤਾ ਜੀ ਕਿੰਨੇ ਮੁੱਲ ਵੀ ਵਿਕਦੇ ਆ, ਪਰ ਅਸੀਂ ਤਾਂ ਮੁੱਲ ਵੇਚ ਵੀ ਨਹੀਂ ਰਹੇ ਅਜੇ ਤੱਕ, ਨਾ ਹੀ ਦਿੱਤੇ। 200-250 ਗੀਤ ਤਾਂ ਮੇਰਾ ਜੀ ਸਿੰਗਰਾਂ ਤੇ ਬਾਹਲੇ ਘੱਟ ਗਾਏ ਆ। 200-250 ਗੀਤ ਤਾਂ ਮੇਰਾ ਚੂਹਿਆਂ ਨੇ ਗਾਤਾ।
ਚੂਹਿਆਂ ਨੇ ਗਾਤਾ?
ਹਾਂਜੀ, ਚੂਹਿਆਂ ਨੇ ਜੀ।
ਅੱਛਾ, ਉਹ ਕਿਵੇਂ ਗਾਤਾ?
ਉਹ ਬਾਈ ਜੀ, ਜਦੋਂ ਪੇਟੀ ਨੂੰ ਪਿੱਛੋਂ ਸੀ, ਇੱਕ ਛੋਟਾ ਜਿਹਾ ਮੋਰਾ ਸੀ, ਚੂਹੇ ਵਿੱਚ ਵੜ ਗਏ ਤੇ ਉਹਨਾਂ ਨੇ ਕੁਤਰ ਕੁਤਰ ਕੇ ਗਾ।
Lok Punjabi ਰੇਡੀਓ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਮੇਜ਼ਬਾਨ ਹਰਜਿੰਦਰ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਫਾਜ਼ਿਲਕਾ ਦੇ ਫਨਕਾਰ। ਜਿਵੇਂ ਕਿ ਤੁਹਾਨੂੰ ਮਾਲੂਮ ਹੈ ਕਿ ਫਾਜ਼ਿਲਕਾ ਦੇ ਫਨਕਾਰ ਪ੍ਰੋਗਰਾਮ ਵਿੱਚ ਅਸੀਂ ਹਰ ਰੋਜ਼ ਹਰ ਵਾਰ ਇੱਕ ਨਵੇਂ ਫਨਕਾਰ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਤੇ ਇਸੇ ਹੀ ਕੜੀ ਵਿੱਚ ਅੱਜ ਜਿਸ ਫਨਕਾਰ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹ ਗੀਤਕਾਰ ਹਨ ਪਿੰਡ ਨਿਉਲਾ ਤੋਂ। ਤਾਂ ਬਾਈ ਜੀ, ਸਤਿ ਸ਼੍ਰੀ ਅਕਾਲ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਅਸੀਂ ਬਹੁਤ ਧੰਨਵਾਦੀ ਹਾਂ ਫਾਜ਼ਿਲਕਾ ਦੇ ਫਨਕਾਰ, ਅਸੀਂ ਟੀਮ ਦੇ ਬਹੁਤ ਧੰਨਵਾਦੀ ਹਾਂ, ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸ਼ੁਭ ਨਾਮ ਕੀ ਹੈ?
ਸ਼ੁਭ ਨਾਮ ਮੇਰਾ ਦਲੀਪ ਸਿੰਘ ਆ। ਪਿੰਡ ਦਾ ਨਾਮ ਮੇਰੇ ਨਿਉਲਾ ਆ ਜੀ।
ਅੱਛਾ, ਤਾਂ ਬਾਈ ਜੀ, ਆਪਣਾ ਪਿੰਡ ਕਿੱਥੇ ਕਰਕੇ ਵਸਦਾ ਹੈ?
ਪਿੰਡ ਆਪਣਾ ਜੀ ਡਿਸਟ੍ਰਿਕਟ ਫਾਜ਼ਿਲਕਾ ਔਰ ਬਾਰਡਰ ਏਰੀਆ ਪੈ ਜਾਂਦਾ ਸਾਡੇ ਫਾਜ਼ਿਲਕਾ, ਜਿਹੜਾ ਮੇਰਾ ਪਿੰਡ ਨਿਉਲਾ ਆ। ਨਿਉਲਾ ਤੋਂ ਜਿਹੜਾ ਬਾਰਡਰ ਏਰੀਆ ਸਾਡਾ, ਸਿਰਫ ਬਾਰਡਰ ਏਰੀਆ 3-4 ਕਿਲੋਮੀਟਰ ਦੀ ਦੂਰੀ ਤੇ ਸਾਡਾ ਪਿੰਡ ਆ।
ਪਾਕਿਸਤਾਨ ਦਾ ਜਿਹੜਾ ਬਾਰਡਰ ਹੈ ਆਪਣਾ?
ਹਾਂਜੀ, ਹਾਂਜੀ, ਹਾਂਜੀ। ਹਾਂ, ਬਿਲਕੁਲ ਨਾਲ ਆ।
ਠੀਕ ਹੈ।
ਹਾਂਜੀ।
ਤਾਂ ਬਾਈ ਜੀ, ਐਜੂਕੇਸ਼ਨ, ਪੜ੍ਹਾਈ ਲਿਖਾਈ ਕਿੱਥੇ?
ਐਜੂਕੇਸ਼ਨ ਜੀ, ਪਿੰਡ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਨਿਉਲਾ ਤੋਂ ਕੀਤੀ ਆ ਜੀ। ਅੱਠਵੀਂ ਕਲਾਸ ਮਤਲਬ ਪਿੰਡ ਨੂਰਸ਼ਾਹ ਲਾਗੇ ਹੀ ਆ, ਉੱਥੋਂ ਕਰੀ ਆ। ਔਰ 10ਵੀਂ ਜਿਹੜੀ ਆ ਉਹ ਮੈਂ ਪਿੰਡ ਅਸਤਾ ਕਲਾਂ ਤੋਂ ਕਰੀ ਆ, ਮੈਟ੍ਰਿਕ ਕੀਤੀ ਆ। ਔਰ ਪਿੰਡ ਲਾਲੋਵਾਲੀ ਤੋਂ ਮੈਂ ਪਲੱਸ 2 ਕੀਤੀ ਆ ਜੀ।
ਤਾਂ ਬਾਈ ਜੀ, ਤੁਹਾਡੀ ਜਿਹੜੀ ਸਿਹਤ ਤੇ ਅਸੀਂ ਵੀ ਦੇਖਿਆ ਕਿ ਤੁਹਾਨੂੰ ਉਠਾ ਕੇ ਲੈ ਕੇ ਜਾਂਦੇ, ਇਹ ਕਿਵੇਂ ਹੋਇਆ? ਤੇ ਬਚਪਨ ਤੋਂ ਸੀ ਜਾਂ ਫਿਰ ਬਾਅਦ ਵਿੱਚ?
ਨਹੀਂ, ਪਹਿਲਾਂ ਮੈਂ ਬਿਲਕੁਲ ਓਕੇ ਸੀ ਜੀ, ਵਧੀਆ ਤੁਰਦਾ ਫਿਰਦਾ ਸੀ। ਇਹ ਬਾਅਦ ਚ 17-18 ਸਾਲ ਦੀ ਜਦੋਂ ਏਜ ਹੋਈ ਹੈ ਨਾ, ਉਦੋਂ ਬਾਅਦ ਮੇਰੀਆਂ ਦੋਨੋਂ ਲੱਤਾਂ ਉਦੋਂ ਰੁਕੀਆਂ ਜੀ। ਅੱਛਾ। ਜੀ।
ਇਲਾਜ ਵਗੈਰਾ ਕਰਵਾਇਆ ਸੀ ਕਿ?
ਇਲਾਜ ਕਰਵਾਇਆ ਜੀ, ਬਹੁਤ ਕਰਵਾਇਆ, ਕੋਈ ਫਰਕ ਕਿਤੋਂ ਨਹੀਂ ਪਿਆ ਵਾ। ਅੱਛਾ। ਹਾਂਜੀ।
ਤਾਂ ਫਿਰ ਇਹ ਗੀਤਕਾਰ ਬਣਨ ਦੀ ਚਿਣਕ ਤੁਹਾਨੂੰ ਕਿਵੇਂ ਲੱਗੀ?
ਬਸ ਜੀ, ਬਚਨ ਬੇਦਿਲ ਦੇ ਗੀਤ ਸੁਣਦੇ ਸੁਣਦੇ, ਲਾਭ ਚਤਾਂਬਲੀ ਵਾਲੇ ਦੇ ਗੀਤ ਸੁਣਦੇ ਸੁਣਦੇ ਇਹ ਚਿਟਕ ਲੱਗੀ ਆ। ਸਭ ਨਾਲੋਂ ਜ਼ਿਆਦਾ ਬਚਨ ਬੇਦਿਲ ਦੇ ਗੀਤ ਸੁਣਦੇ ਆ। ਅੱਛਾ। ਔਰ ਅੱਜ ਕੱਲ੍ਹ ਮੈਂ ਪਨਘੋਟਾ ਸਾਹਿਬ ਦੇ ਗੀਤ ਸੁਣ ਰਿਹਾ ਵਾਂ। ਅੱਛਾ। ਹਾਂ, ਆਰਨੇਤ ਹੋ ਗਿਆ, ਨਿਰਵੈਰ ਪੰਨੂ ਹੋ ਗਿਆ ਵਾ। ਹਾਂਜੀ, ਬਾਈ ਗੁਲਾਬ ਸਿੱਧੂ ਹੋ ਗਿਆ ਵਾ, ਉਹਨਾਂ ਦੇ ਮੈਂ ਗੀਤ ਸੁਣ ਰਿਹਾ ਵਾਂ। ਅੱਛਾ। ਮੈਂ ਇਹ ਸੋਚਦਾ ਵੀ ਉਹਨਾਂ ਵਰਗੇ ਅਸੀਂ ਬਣੀਏ ਔਰ ਵਧੀਆ ਵਧੀਆ ਗੀਤ ਸਰੋਤਿਆਂ ਦੀ ਝੋਲੀ 'ਚ ਪਾਈਏ ਜੀ।
ਅੱਛਾ।
ਹਾਂਜੀ।
ਤਾਂ ਇਹ ਸ਼ੌਕ ਕਿੰਨੇ ਸਾਲ ਦੀ ਉਮਰ ਵਿੱਚ ਤੁਹਾਨੂੰ ਲੱਗਿਆ ਸੀ?
ਸ਼ੌਕ ਜੀ ਮੈਂ 7ਵੀਂ 8ਵੀਂ ਕਲਾਸ ਤੋਂ ਪੜ੍ਹਦਾ ਸੀ ਤਾਂ ਮੈਨੂੰ ਸ਼ੌਕ ਲੱਗਿਆ ਸੀ ਜੀ।
ਅੱਛਾ।
ਜੀ।
ਤੇ ਪਹਿਲਾ ਗੀਤ ਕਿਹੜਾ ਲਿਖਿਆ ਸੀ?
ਪਹਿਲਾ ਗੀਤ ਲਿਖਿਆ ਸੀ ਮੈਂ, ਸਾਨੂੰ ਘਰ ਦੀ ਸ਼ਰਾਬ ਵਾਂਗੂ ਚੜ੍ਹ ਜਾਂਦੀ ਆ, ਬਾਈ ਹਰਨੇਕ ਘਾਰੂ ਜੀ ਨੇ ਮੇਰਾ ਪਹਿਲਾ ਗੀਤ ਕੀਤਾ ਸੀ।
ਅੱਛਾ। ਹਾਂਜੀ। ਤਾਂ ਉਹਦੇ ਚੰਦ ਬੋਲ ਯਾਦ ਨੇ?
ਬਸ ਨਹੀਂ, ਉਹ ਤਾਂ ਬਹੁਤ ਪੁਰਾਣਾ ਹੋ ਗਿਆ ਵਾ, ਉਹਦੇ ਬੋਲ ਮੈਨੂੰ ਯਾਦ ਨਹੀਂ ਹੈਗੇ। ਅੱਛਾ। ਇੱਕ ਉਹਨਾਂ ਨੇ ਉਦੋਂ ਬਾਅਦ ਮੇਰਾ ਕੀਤਾ ਸੀ, ਨਿੱਤ ਜੱਟੀ ਨੂੰ ਸਲਾਮਾਂ ਕਰਦੇ ਤੇਰੇ ਜਿਹੇ ਸ਼ੌਕੀਨ ਗੱਭਰੂ, ਮੇਰੀ ਰਾਤਾਂ ਦੀ ਚਿਰਾਗ ਨੀਂਦ ਲੈ ਗਿਆ ਨੀ ਦਿਲ ਦਾ ਸ਼ੈਤਾਨ ਚੰਦਰਾ। ਇਹ ਦੋਨੋਂ ਗੀਤ ਮੇਰੇ ਡੀਡੀ ਪੰਜਾਬੀ ਤੇ ਸਟਾਰ ਨਾਈਟ ਔਰ ਰੂਹ ਪੰਜਾਬ ਦੀ ਚ ਮੇਲੇ ਪੰਜਾਬ ਦੇ, ਇਹਨਾਂ ਪ੍ਰੋਗਰਾਮਾਂ 'ਚ ਲੱਗ ਕੇ ਗਏ ਆ ਮੇਰੇ ਇਹ ਗੀਤ।
ਗੀਤ।
ਹਾਂਜੀ, ਹਾਂਜੀ।
ਕਿੰਨੇ ਸਾਲ ਸੰਨ ਦੀ ਗੱਲ ਹੈ?
ਇਹ ਸਰ ਹੋ ਗਈ 2000 ਦੇ 17-18 ਦੀ ਗੱਲ ਹੋ ਗਈ ਸਰ।
ਅੱਛਾ।
ਜੀ।
ਤੇ ਗੀਤਕਾਰ ਵਿੱਚ ਤੁਸੀਂ ਕੋਈ ਗੁਰੂ ਵੀ ਧਾਰਿਆ ਕਿ ਆਪਣੇ ਆਪ ਹੀ?
ਨਹੀਂ ਜੀ, ਬਿਲਕੁਲ ਮੈਂ ਧਾਰਿਆ ਵਾ, ਕੁਝ ਨਾ ਕੁਝ ਵੈਲਡਿੰਗ ਸਿੱਖਣ ਲਈ, ਨਾਪ ਤੋਲ ਕਰਨ ਲਈ ਜ਼ਰੂਰੀ ਆ।
ਜ਼ਰੂਰੀ।
ਬਾਈ ਖਿੰਦੀ ਚੱਕ ਪੱਖੀ ਜੀ, ਉਹਨਾਂ ਨੇ ਮੈਨੂੰ ਕੁਝ ਬਰੀਕੀਆਂ ਦੱਸੀਆਂ ਔਰ ਅੱਜ ਮੈਂ ਬਰੀਕੀਆਂ ਬਾਈ ਬਲਵੰਤ ਚਾਹਲ, ਚਹਿਲ ਸਾਹਿਬ ਬਹੋਰ ਵਾਲੇ, ਜਿਨ੍ਹਾਂ ਦਾ ਅਸੀਂ ਕੱਲ੍ਹ ਗੀਤ ਕਰਕੇ ਆਏ ਹਾਂ ਹੁਣ। ਹਾਂ, ਅਨਮੋਲ ਗਿੱਲ ਨੇ ਆਵਾਜ਼ ਦਿੱਤੀ ਆ।
ਅੱਛਾ।
ਹਾਂਜੀ।
ਠੀਕ ਹੈ।
ਬਹੁਤ ਵਧੀਆ, ਆਪਾਂ ਵਧੀਆ ਕੰਪਨੀ ਨੂੰ ਉਹ ਗੀਤ ਦਿਆਂਗੇ ਔਰ ਵਧੀਆ ਵੀਡੀਓ ਫਿਲਮਾ ਕੇ ਸਰੋਤਿਆਂ ਦੀ ਝੋਲੀ ਪਾਵਾਂਗੇ ਜੀ।
ਠੀਕ ਹੈ ਤਾਂ ਕਿੰਨੇ ਕੁ ਗੀਤ ਤੁਹਾਡੇ ਰਿਕਾਰਡ ਹੋਏ ਆ?
ਜੀ। ਮੇਰੇ ਗੀਤ 10-12 ਗੀਤ ਤਾਂ ਬਾਈ ਹਰਨੇਕ ਘਾਰੂ ਜੀ ਨੇ ਕਰੇ ਆ। ਔਰ ਉਹਨਾਂ ਨੇ ਹੁਣ ਮੇਰਾ ਆਉਣ ਵਾਲਾ ਗੀਤ ਆਜਾ ਬਾਬਾ ਨਾਨਕਾ ਕਾਹਤੋਂ ਲਾਈਆਂ ਨੇ ਦੇਰੀਆਂ, ਧਾਰਮਿਕ ਗੀਤ ਆ, ਉਹ ਬਹੁਤ ਅਸੀਂ ਜਲਦੀ ਸਰੋਤਿਆਂ ਦੀ ਝੋਲੀ 'ਚ ਪਾਵਾਂਗੇ ਜੀ।
ਧਾਰਮਿਕ ਗੀਤ ਹੈ। ਕਿਹੜੇ ਕਿਹੜੇ ਗਾਇਕਾਂ ਨੇ ਤੁਹਾਡੇ ਗੀਤ ਗਾਏ ਨੇ?
ਬਾਈ ਹਰਨੇਕ ਘਾਰੂ ਨੇ ਮੇਰੇ ਬਹੁਤ ਗੀਤ ਕੀਤੇ ਆ ਔਰ ਮਿਸ ਪਵਨਪ੍ਰੀਤ ਫਰੀਦਕੋਟ ਤੋਂ ਨੇ, ਉਹਨਾਂ ਨੇ ਮੇਰਾ ਗੀਤ ਕਰਿਆ ਸੀ, ਕੁੜੀ ਵੇਖ ਕੇ ਗੁਲਾਬੀ ਫੁੱਲ ਵਰਗੀ, ਮੁੰਡਾ ਗਲੀ 'ਚ ਗੇੜੇ ਮਾਰਦਾ ਨੀ ਭੁੱਖਾ ਮੇਰੇ ਪਿਆਰ ਦਾ।
ਭੁੱਖਾ ਮੇਰੇ ਪਿਆਰ।
ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਿਆ ਸੀ। ਹਾਂਜੀ।
ਕਿੰਨੇ ਕੁ ਮਤਲਬ ਕਿ ਜਿਹੜੇ ਤੁਹਾਡੇ ਗੀਤ ਨੇ ਮਾਰਕੀਟ ਵਿੱਚ?
ਚੱਲੇ ਸੀ?
ਮਾਰਕੀਟ 'ਚ ਨਿੱਤ ਜੱਟੀ ਨੂੰ ਸਲਾਮਾਂ ਕਰਦੇ ਤੇਰੇ ਜਿਹੇ ਸ਼ੌਕੀਨ ਗੱਭਰੂ, ਬਾਈ ਜੀ ਅਕਸਰ ਹੀ ਪ੍ਰੋਗਰਾਮਾਂ ਤੇ ਗਾਉਂਦੇ ਆ। ਬਹੁਤ ਵਧੀਆ ਗੀਤ ਸੀ ਮੇਰਾ ਜੀ, ਉਹ ਵਧੀਆ ਹੋ ਕੇ ਨਿਬੜ ਗਿਆ ਵਾ।
ਤਾਂ ਜਿਹੜੇ ਗੀਤ ਤੁਸੀਂ ਲਿਖੇ ਤੇ ਗਾਇਕਾਂ ਨੂੰ ਦੇਣ ਵਾਸਤੇ ਕਿੰਨੀ ਕੁ ਮਿਹਨਤ ਤੁਹਾਨੂੰ ਕਰਨੀ ਪਈ?
ਮਿਹਨਤ ਤਾਂ ਭਾਜੀ ਬਹੁਤ ਕਰਨੀ ਪੈਂਦੀ ਆ, ਕਿਉਂਕਿ ਆਮ ਬੰਦੇ ਲਈ ਤਾਂ ਇੱਕ ਲਾਈਨ ਲਿਖਣੀ ਵੀ ਗੀਤ ਦੀ ਔਖੀ ਆ। ਓਕੇ। ਜੀ, ਤੇ ਪਰ ਅਸੀਂ ਅੱਧਾ ਘੰਟਾ ਲਾ ਕੇ, ਘੰਟਾ ਲਾ ਕੇ ਗੀਤ ਲਿਖ ਲੈਂਦੇ ਆਂ, ਕਿਉਂਕਿ ਹੁਣ ਸਾਨੂੰ ਐਕਸਪੀਰੀਅੰਸ ਹੋ ਚੁੱਕਿਆ ਵਾ।
ਤਜਰਬਾ ਹੋ ਚੁੱਕਿਆ।
ਹਾਂ, ਤਜਰਬਾ ਹੋ ਗਿਆ ਵਾ ਜੀ।
ਤਾਂ ਕਿਹੜੇ ਕਿਹੜੇ ਗਾਇਕਾਂ ਨੂੰ ਤੁਸੀਂ ਮਤਲਬ ਜਿਹੜੇ ਗੀਤ ਦਿੱਤੇ ਨੇ, ਕਦੀ ਬੁਰਾ ਐਕਸਪੀਰੀਅੰਸ ਹੋਇਆ ਕਿ ਕਲਾਕਾਰ ਕੋਲ ਗਏ ਹੋ, ਤੁਹਾਨੂੰ ਟਾਈਮ ਨਾ ਮਿਲਿਆ ਹੋਇਆ?
ਬੜੇ ਠੇਡੇ ਖਾਧੇ ਆ ਜੀ। ਹਾਂ, ਬਾਕੀ ਬਾਂਹ ਫੜਨ ਵਾਲਾ ਤਾਂ ਕੋਈ ਕੋਈ ਹੁੰਦਾ ਆ। ਅੱਛਾ। ਜੀ। ਬਾਕੀ ਸਭ ਸਿੰਗਰ ਪੈਸੇ ਕਹਿੰਦੇ ਸੀ। ਗੁਲਜ਼ਾਰ ਲੋਰੀਏ ਨੂੰ ਗਾਣਾ ਦਿੱਤਾ ਸੀ, ਉਹਨਾਂ ਨੇ ਸਿਲੈਕਟ ਕੀਤਾ ਸੀ ਸਾਡਾ। ਗਾਣਾ ਸੀ ਸਾਡਾ, ਤੂੰ ਸਾਨੂੰ ਕਦੋਂ ਗਲ ਲਾਵੇਂਗਾ ਚੰਨਾ ਮੁੜ ਵਤਨਾਂ ਨੂੰ ਆ ਕੇ। ਬਹੁਤ ਸੋਹਣਾ ਗਾਣਾ ਸੀ ਜੀ। ਅੱਛਾ। ਉਹਨੂੰ ਤੁਸੀਂ ਭਾਵੇਂ ਕਵਾਲੀ ਟਾਈਪ ਗਾ ਲਓ ਤੇ ਭਾਵੇਂ ਤੁਸੀਂ ਆਮ ਸੌਂਗ ਵਾਂਗ ਗਾ ਲਓ। ਅੱਛਾ। ਬਹੁਤ ਸੋਹਣਾ ਗਾਣਾ ਸੀ।
ਇਹ ਅਕਸਰ ਇਹ ਕਿਉਂ ਹੁੰਦਾ ਹੈ ਕਿ ਗੀਤਕਾਰ ਜਿਹੜੇ ਇੱਕ ਗਾਇਕ ਨੂੰ ਬਣਾਉਣ ਵਾਲਾ ਗੀਤਕਾਰ ਹੁੰਦਾ ਹੈ ਜੀ, ਤੇ ਉਹਨਾਂ ਕੋਲੇ ਪੈਸੇ ਮੰਗੇ ਜਾਂਦੇ ਆ?
ਤਾਂ ਬਾਈ ਜੀ, ਇਹ ਤਾਂ ਸੋਚ ਆਪੋ ਆਪਣੀ ਆ, ਕਿਉਂਕਿ ਅੱਜ ਕੱਲ੍ਹ ਗੀਤ ਤੁਹਾਨੂੰ ਪਤਾ ਜੀ ਕਿੰਨੇ ਮੁੱਲ ਵੀ ਵਿਕਦੇ ਆ। ਪਰ ਅਸੀਂ ਤਾਂ ਮੁੱਲ ਵੇਚ ਵੀ ਨਹੀਂ ਰਹੇ ਅਜੇ ਤੱਕ, ਨਾ ਹੀ ਦਿੱਤਾ ਹੈਗਾ ਨਾ ਜੀ ਕਿਸੇ ਨੂੰ ਮੁੱਲ। ਅੱਛਾ। ਜੀ, ਮਿਹਨਤ ਬਹੁਤ ਲੱਗਦੀ ਹੈ ਭਾਜੀ।
ਗੀਤ ਲਿਖਣ ਤਾਂ ਮਿਹਨਤ ਕਾਫੀ ਲੱਗਦੀ ਹੈ।
ਜੀ, ਜੀ, ਜੀ।
ਤੇ ਪਹਿਲਾ ਗੀਤ ਤੁਸੀਂ ਜਿਹੜਾ ਹੈਗਾ ਸੀ, ਉਹ ਤੁਹਾਡਾ ਹਰਨੇਕ ਘਾਰੂ ਨੇ ਗਾਇਆ?
ਬਿਲਕੁਲ ਜੀ, ਬਿਲਕੁਲ, ਹਾਂਜੀ।
ਅੱਛਾ, ਉਹਦੇ ਬੋਲ, ਤੁਹਾਡੇ ਆਪਣੇ ਗੀਤ ਕੋਈ ਬੋਲ ਤੁਹਾਨੂੰ ਯਾਦ ਨੇ?
ਹਾਂਜੀ ਬਾਈ ਜੀ, ਤੁਸੀਂ ਗਾਣਾ ਪੁੱਛ ਰਹੇ ਸੀ ਵੀ ਤੁਸੀਂ ਆਪਣੇ ਕੋਈ ਨਵੇਂ ਲਿਖੇ ਗੀਤ ਦੇ ਵੀ ਬੋਲ। ਹਾਂਜੀ, ਬਾਈ ਮਾਨ ਸਿੰਘ ਰਾਏ ਬਹੁਤ ਵਧੀਆ ਇਨਸਾਨ ਨੇ, ਦਿਲ ਦੇ ਬਹੁਤ ਇਨਸਾਨ ਵਧੀਆ ਨੇ। ਜਿੱਦਾਂ ਬਾਈ ਹਰਨੇਕ ਘਾਰੂ ਜੀ ਬਹੁਤ ਦਿਲ ਦੇ ਇਨਸਾਨ ਅੱਛੇ ਨੇ, ਔਰ ਉੱਦਾਂ ਬਾਈ ਜੀ ਇੱਦਾਂ ਮੈਨੂੰ ਇਹ ਪਿਆਰ ਕਰਦੇ ਆ। ਬਾਈ ਮਾਨ ਸਿੰਘ ਰਾਏ ਮੇਰੇ ਤੋਂ ਗੀਤ ਲਿਖਵਾਉਂਦੇ ਆ, ਬਹੁਤ ਨੇਚਰ ਦੇ। ਹਾਂਜੀ, ਜੋ ਮਾਨ ਸਿੰਘ ਰਾਏ ਆਪਣਾ ਸੌਂਗ ਕਰ ਰਹੇ ਆ, ਉਹ ਇੱਕ ਲੋਕ ਤੱਥ ਵਰਗੀ ਗੱਲ ਆ। ਹਾਂਜੀ, ਕਹਿੰਦਾ, ਉਹ ਯਾਰ ਨਹੀਂ ਹੁੰਦਾ ਸੱਚਾ, ਘਰ ਦੀ ਇੱਜ਼ਤ ਟਿਕਾਵੇ ਜੋ, ਉਹ ਧੀ ਭੈਣ ਦੇ ਸਿਰ ਤੋਂ ਚੁੰਨੀ ਲਾਹਵੇ ਜੋ, ਇਹੋ ਜਿਹੇ ਘਟੀਆ ਮਾਨਾ ਕਦੇ ਯਾਰ ਬਣਾਈਏ ਨਾ। ਯਾਰੀ ਲਾ ਕੇ ਯਾਰ ਨਾ ਕਦੇ ਦਗਾ ਕਮਾਈਏ ਨਾ। ਯਾਰੀ ਲਾ ਕੇ ਯਾਰ ਨਾ ਕਦੇ ਦਗਾ ਕਮਾਈਏ ਨਾ। ਜੀ, ਇਹ ਅਸੀਂ ਨਵਾਂ ਮਾਰਕੀਟ 'ਚ ਦੇਣਾ ਹੈ ਔਰ ਉਹਨਾਂ ਦਾ ਸੌਂਗ ਆ ਰਿਹਾ ਹੈ, ਇਹ ਮੇਲੇ ਜਿਉਂਦਿਆਂ ਦੇ। ਹਾਂ, ਬਹੁਤ ਜਲਦੀ ਸਰੋਤਿਆਂ ਦੀ ਝੋਲੀ 'ਚ ਉਹ ਸੌਂਗ ਅਸੀਂ ਪਾਵਾਂਗੇ।
ਠੀਕ ਹੈ।
ਜੀ ਸਰ।
ਤਾਂ ਇੱਕ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਰਣਜੀਤ ਮਣੀ ਨਾਲ, ਉਹਨਾਂ ਨਾਲ ਤੁਹਾਡਾ ਕਿਵੇਂ ਸੰਪਰਕ ਬਣਿਆ?
ਹਾਂਜੀ, ਹਾਂਜੀ, ਉਹ ਅਸੀਂ ਇੱਕ ਦੂਜੇ ਨੂੰ ਫੋਨ ਤੇ, ਸਾਡਾ ਬਹੁਤ ਟਾਈਮ ਦਾ ਕੰਟੈਕਟ ਸੀ। ਤੇ ਉਹ ਜਿਹਦੇ ਕਾਰਨ ਬਾਈ ਬਲਵੰਤ ਚਾਹਲ ਜੀ ਕਹਿੰਦੇ ਆਪਾਂ ਬਾਈ ਰਣਜੀਤ ਮਣੀ ਤੋਂ ਸੌਂਗ ਕਰਾਉਣਾ ਹੈ, ਉਹਨਾਂ ਨੂੰ ਪੁੱਛੋ। ਅਸੀਂ ਕਿਹਾ ਚੱਲ ਕੋਈ ਨਾ, ਪੁੱਛ ਲੈਂਦੇ ਹਾਂ। ਬਾਈ ਨੇ ਯੈਸ ਕਰਤੀ ਵੀ ਗੀਤ ਤੁਹਾਡਾ ਬਹੁਤ ਸੋਹਣਾ ਤੇ ਮੈਂ ਰਿਕਾਰਡਿੰਗ ਕਰਵਾਊਂਗਾ।
ਤੇ ਅਸੀਂ ਉਹ ਬਾਈ ਰਣਜੀਤ ਮਣੀ ਤੋਂ ਨਿੰਮੇ ਵਿਰਕ ਨੇ ਮਿਊਜ਼ਿਕ ਦਿੱਤਾ, ਗਾਣਾ ਬਹੁਤ ਸੋਹਣਾ ਹੋਇਆ ਵਾ।
ਅੱਛਾ।
ਜੀ ਸਰ।
ਤੇ ਤੁਹਾਡੀ ਉਹਨਾਂ ਨਾਲ ਮੁਲਾਕਾਤ ਪਹਿਲੀ ਵਾਰ ਕਿੱਥੇ ਹੋਈ?
ਮੁਲਾਕਾਤ ਜੀ ਸਾਡੀ ਪਿੰਡ ਬੰਦੀ ਵਾਲੇ ਹੋਈ ਸੀ ਔਰ ਸਾਡੇ ਪਿੰਡ ਛੋਟੇ ਹੁੰਦਿਆਂ ਅਸੀਂ ਉਹਨਾਂ ਨੂੰ ਦੇਖਿਆ ਸੀ, ਸਾਡੇ ਪਿੰਡ ਪ੍ਰੋਗਰਾਮ ਲਾ ਕੇ ਗਏ ਸੀ।
ਠੀਕ ਹੈ।
ਜੀ ਸਰ।
ਤੇ ਫਿਰ ਉਦੋਂ ਜਾਣ ਪਛਾਣ ਹੋਈ ਕਿ ਬਾਅਦ ਚ ਹੋਈ?
ਨਹੀਂ, ਜਾਣ ਪਛਾਣ ਤਾਂ ਮੇਰੀ ਫੋਨ ਤੇ ਹੀ ਆ ਜੀ, ਫੋਨ ਤੇ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਜੀ।
ਅੱਛਾ।
ਜੀ।
ਤੇ ਕਦੀ ਤੁਸੀਂ ਰਣਜੀਤ ਮਣੀ ਨੂੰ ਆਪਦਾ ਲਿਖਿਆ ਹੋਇਆ ਗੀਤ ਨਹੀਂ ਦਿੱਤਾ?
ਨਹੀਂ ਜੀ ਨਹੀਂ, ਅਜੇ ਨਹੀਂ ਉਹਨਾਂ ਨੇ ਦਿੱਤਾ ਜੀ।
ਕਦੀ ਵਿਚਾਰ, ਕਦੀ?
ਕਦੀ ਵਿਚਾਰ ਬਣਿਆ ਤਾਂ ਜ਼ਰੂਰ ਜੀ, ਸਬੱਬ।
ਤੁਹਾਡਾ ਮਤਲਬ ਕਿ ਕਦੀ ਕਿਹਾ, ਕਦੀ ਮਨ ਚ ਨਹੀਂ ਆਇਆ ਕਿ ਯਾਰ ਬਾਈ ਜੀ ਨਾਲ ਤੁਹਾਡੀ ਚੰਗੀ ਗੱਲਬਾਤ ਹੈ?
ਹਾਂ, ਕੋਈ ਨਾ ਕੋਈ ਨਾ।
ਜਾਣਦੇ ਆ ਤਾਂ ਤੁਸੀਂ ਇੱਕ ਗੀਤ ਹੀ ਗਾ ਦਿਓ।
ਹਾਂ, ਬਿਲਕੁਲ ਜੀ, ਜ਼ਰੂਰ, ਆਉਣ ਵਾਲੇ ਸਮਾਂ ਦੱਸੂਗਾ ਵੀ ਕੀ ਕਰਨਾ ਵਾ, ਜ਼ਰੂਰ ਕਰਾਂਗੇ।
ਤੁਸੀਂ ਕਦੀ ਅਪਰੋਚ ਵੀ ਕਰਨ ਦਾ
ਕੋਸ਼ਿਸ਼ ਕਰਾਂਗੇ ਜੀ।
ਅੱਛਾ।
ਹਾਂਜੀ, ਹਾਂਜੀ।
ਗੀਤਾਂ ਤੋਂ ਇਲਾਵਾ ਤੁਸੀਂ ਫਿਲਮਾਂ ਵੀ ਲਿਖੀਆਂ ਨੇ?
ਜੀ, ਬਹੁਤ।
ਫਿਲਮਾਂ ਵੀ ਕੀਤੀਆਂ ਨੇ?
ਹਾਂਜੀ, ਹਾਂਜੀ।
ਕਿਹੜੀ ਕਿਹੜੀ ਫਿਲਮ ਤੁਹਾਡੀ?
ਸਿਹਤ ਪਰਿਵਾਰਕ ਬਹੁਤ ਸੋਹਣੀ ਫਿਲਮ ਲਿਖੀ ਹੈ ਮੈਂ। ਜਿੱਦਾਂ ਚਿੱਟੇ ਦਾ ਇੱਕ ਬਹੁਤ ਜ਼ੋਰ ਰਿਹਾ ਵਾ। ਇਹ ਕਾਫੀ 2018-17 ਦੀ ਗੱਲ ਆ। ਬਹੁਤ ਸੋਹਣਾ ਮੈਂ ਫਿਲਮ 'ਚ ਕਰੈਕਟਰ ਬਹੁਤ ਵਧੀਆ ਪਾਇਆ ਵਾ, ਜਿਹਦੇ 'ਚ ਫਿਲਮ ਸਾਡੀ ਨਾਂ ਸੀ ਬਿੱਲੂ ਬਲੈਕੀਆ।
ਅੱਛਾ।
ਤੁਸੀਂ ਆਪ ਦੇਖ ਰਹੇ ਹੋ ਕਿੰਨੀਆਂ ਮਾਵਾਂ ਦੇ ਪੁੱਤ ਇਸ ਚਿੱਟੇ ਨੇ ਖਾ ਲਏ ਔਰ ਕਿੰਨੀਆਂ ਭੈਣਾਂ ਦੇ ਵੀਰ ਔਰ ਕਿੰਨਿਆਂ ਭੈਣਾਂ ਦੇ ਸੁਹਾਗ ਉਜੜੇ ਆ। ਤੇ ਇੰਨੇ ਬਾਪੂ ਬੇਬੇ ਦੇ ਪੁੱਤ ਵੀ ਜਿਨ੍ਹਾਂ ਦਾ ਕਮਾਉਣ ਵਾਲਾ ਤੱਕ ਵੀ ਨਹੀਂ ਰਹਿ ਗਿਆ। ਜੀ, ਤੁਸੀਂ ਦੇਖਿਓ, ਉਹ ਮੇਰਾ ਫਿਲਮ ਬਿੱਲੂ ਬਲੈਕੀਆ ਮੇਰੀ ਪਹਿਲੀ ਫਿਲਮ ਆ।
ਅੱਛਾ।
ਹਾਂ, ਜਿਹੜੀ ਬਠਿੰਡੇ ਦੇ ਆਰਟਿਸਟ ਨੇ ਕੀਤੀ ਆ, ਬਿਲਕੁਲ ਵਧੀਆ, ਬਹੁਤ ਵਧੀਆ ਫਿਲਮ ਕੀਤੀ ਆ। ਇਹ ਮੇਰੀ ਫਿਲਮ ਬਿੱਲੂ ਬਲੈਕੀਆ ਸਵੀਟ ਰਿਕਾਰਡਿੰਗ ਕੰਪਨੀ।
ਅੱਛਾ।
ਜੀ, ਉਹਦੇ ਚ ਆਈ ਸੀ ਜੀ।
ਠੀਕ ਹੈ। ਤਾਂ ਹੁਣ ਤੱਕ ਤੁਹਾਨੂੰ ਜਿੰਨਾ ਵੀ ਤੁਸੀਂ ਕੰਮ ਕੀਤੇ, ਪੈਸੇ ਹੀ ਮਿਲੇ ਨੇ ਕਿ ਇਕੱਲੇ ਜੇ ਸਿਫਾਰਸ਼ੀ ਤੇ ਹੀ ਕੰਮ ਚੱਲੀ ਜਾਂਦਾ?
ਨਹੀਂ, ਬਸ ਬਾਈ ਨੇ ਮੈਨੂੰ, ਹਰਮੇਸ਼ ਜਲਾਲਾਬਾਦੀ ਤੋਂ ਹੈਗੇ ਆ। ਉਹਨਾਂ ਨੇ ਮੇਰੀ ਚਤਰਾ ਵਿਚੋਲਾ ਬੀਬੋ ਭੂਆ ਨਾਲ ਔਰ ਤੇਜੇ ਅਮਲੀ ਨਾਲ ਫਿਲਮ ਕਰੀ ਆ। ਉਹਨਾਂ ਨੇ ਮੈਨੂੰ ਪੈਸੇ ਦਿੱਤੇ ਆ।
ਅੱਛਾ।
ਤੇ ਕਾਫੀ ਫਿਲਮਾਂ 'ਚ ਮੇਰੀ ਠੱਗੀ ਵੱਜੀ ਆ, ਮੇਰੇ ਨਾਲ ਠੱਗੀਆਂ ਵੀ ਬਹੁਤ ਮਾਰੀਆਂ ਮਾਨਸੇ ਤੋਂ।
ਅੱਛਾ।
ਜਿਨ੍ਹਾਂ ਨੂੰ ਮੈਂ ਸਾਵਲੇ ਰੰਗ ਦੀ ਕੁੜੀ ਲਿਖ ਕੇ ਫਿਲਮ ਦਿੱਤੀ ਔਰ ਕਾਫੀ ਸਾਰੇ ਸੱਤ ਅੱਠ ਫਿਲਮਾਂ ਉਹਨਾਂ ਨੂੰ ਮੈਂ ਲਿਖ ਕੇ ਦਿੱਤੀਆਂ, ਜਿਹੜੇ ਉਹਨਾਂ ਨੇ ਮੈਨੂੰ ਕਹਿੰਦੇ ਤੇਰੇ ਅਸੀਂ ਖਾਤੇ 'ਚ 1100-1100 ਰੁਪਈਆ ਪਵਾ ਦਿਆਂਗੇ। ਤੇ ਉਹ ਫਿਲਮਾਂ ਉਹਨਾਂ ਨੇ ਆਪਦੇ ਨਾਮ ਰਜਿਸਟਰਡ ਕਰਵਾ ਲਈਆਂ ਜੀ।
ਅੱਛਾ।
ਇੱਦਾਂ ਦੀਆਂ ਠੱਗੀਆਂ ਵੱਜੀਆਂ ਜੀ।
ਇਹ ਠੱਗੀਆਂ ਵੱਜੀਆਂ ਤੁਹਾਡੇ?
ਜੀ, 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 ਜੀ। ਤੇ ਇਹਦੋਂ ਬਾਅਦ ਮੇਰਾ ਲੁੱਚਾ, ਆਹ ਫਿਲਮਾਂ ਹੈਗੀਆਂ ਲੁੱਚਾ ਬੁੜ੍ਹਾ ਤੇ ਨੂੰਹ ਸੱਸ ਦੀ ਲੜਾਈ। ਜਿਹੜੀ ਲੁੱਚਾ ਬੁੜ੍ਹਾ, ਉਹ ਮੇਰੇ ਪੰਜ ਪਾਰਟ ਆਏ ਆ ਜੀ।
ਅੱਛਾ।
ਜੀ।
ਕਿਸ ਕਿਸ ਨੇ ਕੀਤੇ ਸੀ ਉਹ?
ਇਹ ਬਾਈ ਰਮੇਸ਼ ਜਲਾਲਾਬਾਦੀ ਜੀ।
ਅੱਛਾ, ਰਮੇਸ਼ ਜਲਾਲਾਬਾਦੀ।
ਜੀ, ਜਲਾਲਾਬਾਦੀ।
ਇਹਦੇ ਪੈਸੇ ਤੁਹਾਨੂੰ ਮਿਲੇ ਇਹਨਾਂ ਦੇ?
ਹਾਂਜੀ, ਹਾਂਜੀ, ਉਹ ਮੈਨੂੰ ਦਿੰਦੇ ਰਹੇ, ਮੇਰਾ ਸਪੋਰਟ ਫੁੱਲ ਕਰਦੇ ਰਹੇ।
ਠੀਕ ਹੈ।
ਜੀ।
ਤਾਂ ਤੁਸੀਂ ਗੀਤਕਾਰ ਵੀ ਹੋ, ਇੱਕ ਫਿਲਮਾਂ ਵੀ ਲਿਖਦੇ ਹੋ।
ਜੀ, ਇਹ ਤੋਂ ਬਾਅਦ ਮੈਂ ਟਰੂ ਲਵ ਸਟੋਰੀ ਲਿਖੀ ਆ।
ਅੱਛਾ।
ਬਹੁਤ ਸੋਹਣੀ ਲਿਖੀ ਆ। ਬਾਕੀ ਸਾਡੇ ਲਾਧੂਕਾ ਤੋਂ ਉਹਨਾਂ ਨੇ ਡਿਲੀਟ ਮਾਰਤੀਆਂ ਜੀ।
ਅੱਛਾ।
ਹਾਂਜੀ, ਉਹ ਅਸੀਂ ਐਡੀਟਿੰਗ ਕਰਕੇ ਪਾਉਣੀਆਂ ਸੀ।
ਠੀਕ ਹੈ।
ਹਾਂਜੀ, ਉਹ ਬਹੁਤ ਸੋਹਣੀ ਫਿਲਮ ਸੀ ਟਰੂ ਲਵ ਸਟੋਰੀ ਜੀ। ਤੇ ਜਿਹੜੇ ਸੀ ਲੱਖੇ ਵਾਲੀ ਮੰਡੀ ਤੋਂ ਆਰਟਿਸਟ ਸੀ ਸਾਰੇ। ਅੱਛਾ। ਜੀ, ਜਿਨ੍ਹਾਂ ਨੇ ਕਿਰਦਾਰ ਨਿਭਾਇਆ ਵਾ।
ਕਿਰਦਾਰ ਨਿਭਾਇਆ।
ਜੀ।
ਅੱਛਾ।
ਹਾਂਜੀ।
ਤੇ ਜਿਹੜੀ ਤੁਸੀਂ ਫਿਲਮਾਂ ਜੇ ਦਿੱਤੀਆਂ ਨੇ ਜਾਂ ਫਿਰ ਤੁਸੀਂ ਖੁਦ ਫਿਲਮਾਈਆਂ ਨੇ ਕਿ ਬਾਹਰੋਂ ਡਾਇਰੈਕਟਰ ਵਗੈਰਾ ਆਉਂਦੇ ਸੀ?
ਬਾਹਰੋਂ ਹੀ ਆਉਂਦੇ ਸੀ ਸਾਰੇ ਜੀ, ਜਿੱਦਾਂ ਗੋਰਾ ਭੱਟੀ ਹੋ ਗਿਆ, ਬਿੱਲੂ ਬਲੈਕੀਆ ਫਿਲਮ 'ਚ, ਉਹਨਾਂ ਨੇ ਨਾ, ਆਈ ਸੀ ਬਾਈ ਦੇਵ ਖਰੋੜ ਦੀ, ਉਹਨਾਂ ਨੇ ਗੋਰਾ ਭੱਟੀ ਉਹਨਾਂ ਨੇ ਫਿਲਮ ਕਰਿਆ ਵਾ। ਪੰਮੀ ਜੱਸਲ ਜਿਨ੍ਹਾਂ ਨੇ ਬਹੁਤ ਵੱਡੀਆਂ ਫਿਲਮਾਂ 'ਚ ਕੰਮ ਕਰਿਆ ਵਾ, ਉਹ ਵੀ ਮੇਰੇ ਘਰੇ ਰਹਿ ਕੇ ਗਏ ਆ। ਬਹੁਤ ਵਧੀਆ ਆਰਟਿਸਟ ਆਪਣੇ ਘਰੇ ਆਉਂਦੇ ਰਹੇ ਆ ਜੀ।
ਉਹ ਫਿਲਮਾਂ ਕਿੱਥੇ ਫਿਲਮਾਈਆਂ ਗਈਆਂ? ਕਿਸ
ਬਸ ਪਿੰਡਾਂ ਦੇ ਆਸ-ਪਾਸ ਹੀ ਫਿਲਮਾਈਆਂ।
ਆਪਣੇ ਇਲਾਕੇ 'ਚ?
ਹਾਂਜੀ, ਹਾਂਜੀ, ਪਿੰਡ ਨਿਉਲਾਂ ਦੇ ਬਿਲਕੁਲ ਜੀ, ਬਿਲਕੁਲ।
ਜਿੰਨੀ ਲੋਕੇਸ਼ਨ ਹੈ ਉਹ ਆਪਣੇ ਫਾਜ਼ਿਲਕਾ ਦੇ ਨੇੜੇ।
ਜਿੱਦਾਂ ਲਾਧੂਕਾ ਹੋ ਗਿਆ, ਜਲਾਲਾਬਾਦ ਹੋ ਗਿਆ, ਅਬੋਹਰ ਇਲਾਕਾ ਹੋ ਗਿਆ ਵਾ, ਇਹਨਾਂ ਇਲਾਕਿਆਂ 'ਚ ਅਸੀਂ ਫਿਲਮਾਉਂਦੇ ਆਂ ਜੀ।
ਵੀ ਤੁਸੀਂ ਇੰਨੇ ਦੂਰ ਤੱਕ ਪਹੁੰਚੇ, ਵੱਡੇ ਵੱਡੇ ਕਲਾਕਾਰਾਂ ਨਾਲ ਵੀ ਆਪਾਂ ਕਹਿ ਲਈਏ ਜਾਂ ਫਿਰ ਐਕਟਰਾਂ ਨਾਲ ਕੰਮ ਕੀਤਾ।
ਜੀ।
ਪਰ ਤੁਸੀਂ ਅੱਗੇ ਲੋਕਾਂ ਸਾਹਮਣੇ ਤੇ ਨਹੀਂ ਆ ਪਾਏ, ਕੀ ਕਾਰਨ ਮੰਨਦੇ ਹੋ?
ਬਸ ਇਹੀ ਹੈ ਜੀ, ਮਜਬੂਰੀਆਂ ਜੀ। ਜਿੱਦਾਂ ਤੁਸੀਂ ਟਾਈਮ ਲਿਆ ਮੇਰੇ ਕੋਲੋਂ, ਹਾਂ, ਤੁਸੀਂ ਕੱਲ੍ਹ ਵੀ ਟਾਈਮ ਤਾਂ ਲੈਂਦੇ ਸੀ, ਮੈਂ ਤੁਹਾਨੂੰ ਕਿਹਾ ਵਾ ਵੀ ਅਸੀਂ ਲੜਕੀ ਦੀ ਡਬਿੰਗ ਕਰਾਉਣ ਜਾਣਾ, ਤੇ ਤੁਸੀਂ ਫਿਰ ਵੀ ਬਲਦੇਵ ਨੂੰ ਸਾਡੇ ਕੋਲ ਭੇਜਿਆ।
ਭੇਜਿਆ।
ਅਸੀਂ ਫਿਰ ਵੀ ਤੁਹਾਡੇ ਬਹੁਤ ਬਹੁਤ ਰਿਣੀ ਆ, ਮੋਸਟ welcome. ਤੇ ਅੱਜ ਫਿਰ ਤੁਸੀਂ ਮੇਰੇ ਕੋਲੇ ਆਏ ਹੋ।
ਇੱਕ ਚੀਜ਼ ਹੋਰ ਆਪਾਂ ਚਲੋ ਗੱਲ ਕਰਦੇ ਹਾਂ ਕਿ ਹਮੇਸ਼ਾ ਗੀਤਕਾਰ ਪਿੱਛੇ ਕਿਉਂ ਰਹਿ ਜਾਂਦਾ, ਗਾਇਕ ਨੂੰ ਬਣਾਉਣ ਵਾਲਾ? ਤੁਹਾਡੀ
ਇਹ ਪਿੱਛੇ ਰਹਿ ਜਾਂਦਾ ਬਾਈ ਜੀ। ਅੱਜ ਕੱਲ੍ਹ ਵੇਖੋ ਜੀ, ਜਿੰਨੇ ਸਿੰਗਰ ਆ, ਉਹ ਗੀਤਕਾਰ ਤੋਂ ਪੈਸਾ ਲਵਾਉਂਦੇ ਆ। ਹਾਂ, ਵੀ ਗੀਤਕਾਰ ਅੱਗੇ ਨਹੀਂ ਆ ਪਾਉਂਦਾ।
ਅੱਗੇ ਨਹੀਂ ਆ ਪਾਉਂਦਾ।
ਹਾਂਜੀ, ਨਹੀਂ ਆ ਪਾਉਂਦਾ ਜੀ।
ਆਪਣੇ ਇਲਾਕੇ 'ਚ ਵੀ ਕਾਫੀ ਫਨਕਾਰ ਹੈਗੇ, ਉਹ ਨਹੀਂ ਅੱਗੇ ਆ ਪਾ ਰਹੇ, ਉਹਦਾ ਕੀ?
ਉਹੀ ਜੀ, ਵੀ ਪੈਸੇ ਦਾ ਰੀਜ਼ਨ, ਉਹਨਾਂ ਕੋਲੇ ਬਜਟ ਨਹੀਂ ਹੁੰਦਾ ਜੀ। ਜੇ ਕਿਸੇ ਨੂੰ ਕਿ ਬਈ ਤੇਰਾ ਗੀਤ ਅਸੀਂ ਕਰਾਉਣੇ ਆ, ਬਹੁਤ ਵਧੀਆ ਬਜਟ ਤੇ ਕਰਾਉਣੇ ਆ ਤੇ ਘੱਟ ਬਜਟ ਤੇ ਵੀ ਕਰਵਾਉਣੇ ਆ, ਤੁਹਾਡਾ ਗੀਤ ਬਹੁਤ ਵਧੀਆ ਹੋਊਗਾ, ਵੀ ਤੁਹਾਡੀ ਲੋਕਾਂ 'ਚ ਜਾਣ ਪਛਾਣ ਹੋਊਗੀ। ਕਹਿੰਦੇ, "ਨਹੀਂ ਭਾਜੀ, ਸਾਡੇ ਕੋਲ ਤਾਂ ਇੰਨੇ ਵੀ ਨਹੀਂ ਲਾਣ ਜੋਗੇ ਹੈਗੇ ਜੀ।" ਜਿੱਦਾਂ ਦੀ ਤੁਸੀਂ ਬਾਈ ਸਰਾਜ ਦੀ ਇੰਟਰਵਿਊ ਕਰੀ ਆ, ਪੱਪੀ ਕਾਵਾਂ ਵਾਲੇ ਦੀ ਵੀ ਇੰਟਰਵਿਊ ਕਰੀ ਆ, ਇਹ ਬੰਦੇ ਮੇਰੇ ਟੱਚ 'ਚ ਨੇ ਜੀ। ਇਹਨਾਂ ਨੇ ਮੇਰੇ ਕੋਲੇ ਆਉਣਾ ਵੀ ਆਹ ਦੀਪ ਅਸੀਂ ਗਾਣਾ ਕਰਨਾ ਵਾ, ਸਾਨੂੰ ਗੀਤ ਦੇ ਦਿਓ। ਮੈਂ ਗੀਤ ਇਹਨਾਂ ਨੂੰ ਕਿਹਾ ਵੀ ਤੁਹਾਡੇ ਲਈ, ਮੈਨੂੰ ਤੁਸੀਂ ਟਾਈਮ ਦਿਓ, ਤੁਸੀਂ ਗੀਤ ਕਿੱਦਾਂ ਦਾ ਚਾਹੀਦਾ, ਮੈਂ ਤੁਹਾਨੂੰ ਉੱਦਾਂ ਦਾ ਪ੍ਰੋਵਾਈਡ ਕਰਵਾ ਦਊਂਗਾ। ਅੱਛਾ। ਜੀ, ਤੇ ਉਹਨਾਂ ਦੀ ਮੈਂ ਝੋਲੀ ਪਾਉਂਦਾ ਵੀ ਰਿਹਾ ਵੀ ਆਹ ਤੁਹਾਡੇ ਲਾਇਕ ਦਾ ਗਾਣਾ ਹੋ ਗਿਆ ਵਾ, ਸੌਂਗ ਹੋ ਗਿਆ ਵਾ, ਤੁਸੀਂ ਕਰੋ। ਅੱਛਾ। ਹਾਂਜੀ, ਉਹ ਬਾਈ ਕਹਿੰਦੇ ਅੱਜ ਨਹੀਂ, ਕੱਲ੍ਹ ਨਹੀਂ। ਹੁਣ ਫਿਰ ਸਰਾਜ ਬਾਈ ਕਹਿ ਰਹੇ ਆ, ਅੱਛਾ, ਵੀ ਅਸੀਂ ਸਬੱਬ ਬਣਾਉਂਦੇ ਆਂ, ਕਿਤੇ ਸਬੱਬੀ ਮੇਲੇ ਹੋਏ ਤਾਂ ਆਪਾਂ ਜ਼ਰੂਰ ਕਰਾਂਗੇ।
ਠੀਕ ਹੈ।
ਹਾਂਜੀ, ਹਾਂਜੀ।
ਮੈਂ ਕਹਿਣ ਦਾ ਮਤਲਬ ਕਿ ਆਪਣੇ ਇੱਥੇ ਪੈਸੇ, ਗਰੀਬੀ ਜੇ ਕਹਿ ਲਈਏ, ਹਾਂਜੀ, ਜਾਂ ਫਿਰ ਕਹਿ ਲਈਏ ਪ੍ਰੋਡਿਊਸਰ ਨਹੀਂ ਹੈਗੇ ਜਿਹੜੇ ਕਿ ਕਲਾਕਾਰਾਂ ਨੂੰ ਜਾਂ ਫਿਰ ਫਨਕਾਰ ਨੂੰ ਪ੍ਰਮੋਟ ਕਰਨ।
ਜੀ, ਜੀ, ਹਾਂ, ਏਦਾਂ ਹੀ ਆ ਬਾਈ ਜੀ।
ਮਤਲਬ ਕਿ ਪ੍ਰੋਡਿਊਸਰ ਵਾਲਾ ਨਹੀਂ ਹਨ।
ਹਾਂਜੀ, ਹਾਂਜੀ, ਹਾਂਜੀ। ਪ੍ਰੋਡਿਊਸਰ ਨਹੀਂ, ਵਧੀਆ ਪ੍ਰੋਡਿਊਸਰ ਨਹੀਂ ਮਿਲਦਾ ਵਾ ਜੀ।
ਪੈਸਾ ਲਾਉਣ ਵਾਲਾ ਨਹੀਂ ਮਿਲਦਾ, ਲੇਕਿਨ ਫਨਕਾਰ ਕਾਫੀ ਆਪਣੇ
ਹਾਂ, ਫਨਕਾਰ ਕਾਫੀ ਹੈ ਜੀ।
ਫਨਕਾਰ ਕਾਫੀ ਹੈ।
ਜੀ ਸਰ।
ਤਾਂ ਇੱਕ ਚੀਜ਼ ਹੋਰ ਦੇਖਣ ਮਿਲਦੀ ਹੈ ਕਿ ਜਿਹੜੀ ਆਪਣੀ ਬੋਲੀ ਜਿਹੜੀ ਹੈਗੀ ਹੈ, ਉਹ ਲਹਿੰਦੇ ਪੰਜਾਬ ਨਾਲ ਮਿਲਦੀ ਜੁਲਦੀ ਟੱਚ ਵਿੱਚ ਹੈ।
ਜੀ, ਬਿਲਕੁਲ ਠੇਠ ਪੰਜਾਬੀ ਬੋਲਦੇ ਆ ਜੀ।
ਤੇ ਇਹ ਵੀ ਕਿਧਰੇ ਕਿਧਰੇ ਕਾਰਨ ਹੀ ਬਣ ਜਾਂਦਾ ਕਿ ਆਪਾਂ ਬਠਿੰਡੇ ਵਾਲੀ ਸਾਈਡ ਜਾਂਦੇ ਹਾਂ, ਉਹ ਕਹਿੰਦੇ ਯਾਰ ਤੁਹਾਡੀ ਭਾਸ਼ਾ
ਨਾ ਜੀ, ਬਹੁਤ ਇੱਜ਼ਤ ਕਰਦੇ ਆ ਜੀ, ਕਹਿੰਦੇ ਸਾਡੇ ਵਰਗੀ ਤੁਸੀਂ ਲੈਂਗੁਏਜ ਬੋਲਦੇ ਹੋ, ਕੋਈ ਚੱਕਰ ਨਹੀਂ ਜੀ।
ਅੱਛਾ।
ਜੀ।
ਠੀਕ ਹੈ।
ਹਾਂਜੀ, ਵਧੀਆ ਪਿਆਰ ਮਿਲਦਾ ਵਾ, ਕਹਿੰਦੇ ਸਾਨੂੰ ਤੁਹਾਡੀ ਲੈਂਗੁਏਜ ਸਾਨੂੰ ਪਸੰਦ ਆ।
ਅੱਛਾ।
ਜੀ।
ਭਾਸ਼ਾ ਵੀ ਬਹੁਤ ਵਧੀਆ ਲੱਗਦੀ ਹੈ।
ਬਿਲਕੁਲ ਜੀ, ਹਾਂ, ਕਹਿੰਦੇ ਬਹੁਤ ਵਧੀਆ ਲੱਗਦੀ ਹੈ, ਕਿਉਂਕਿ ਬਾਰਡਰ ਏਰੀਆ ਜੀ, ਪਸੰਦ ਤਾਂ ਉਹਨਾਂ ਨੂੰ ਆਪਣੀ ਲੈਂਗੁਏਜ ਲੱਗਣੀ ਹੈ ਜੀ।
ਅੱਛਾ ਬਾਈ ਜੀ, ਤੁਸੀਂ ਅਚਾਨਕ ਗੀਤ ਲਿਖਦੇ ਲਿਖਦੇ ਫਿਲਮਾਂ ਵਾਲੇ ਪਾਸੇ ਕਿਵੇਂ ਰੁਝਾਨ ਤੁਹਾਡਾ ਚਲਾ ਗਿਆ?
ਬਸ ਦੋਸਤਾਂ ਮਿੱਤਰਾਂ ਦੀ ਰਾਏ ਸੀ, ਕਹਿੰਦੇ ਬਈ ਜੀ ਤੁਸੀਂ ਕੋਈ ਵਧੀਆ ਜਿਹਾ ਫਿਲਮਾਂ, ਵਧੀਆ ਜਿਹਾ ਕਹਾਣੀਆਂ ਲਿਖੋ ਤੇ ਕਹਾਣੀਆਂ ਨੂੰ ਲੈ ਕੇ ਅੱਗੇ ਆਓ। ਜੀ, ਜਿੱਦਾਂ ਮੇਰੇ ਪਿੰਡ 'ਚ ਸਹਿਯੋਗ ਮੈਨੂੰ ਦਿੱਤਾ ਬਾਈ ਸਰਦਾਰ ਅਮਰੀਕ ਸਿੰਘ ਢਿੱਲੋਂ ਜੀ ਔਰ ਉਹਨਾਂ ਦੇ ਬ੍ਰਦਰ ਸਰਦਾਰ ਮਿਲਖਾ ਸਿੰਘ ਢਿੱਲੋਂ ਜੀ ਔਰ ਮੇਰੇ ਭਤੀਜਾ ਜੀ ਨੇ ਸੰਦੀਪ ਬਿੱਟੂ ਸਮਨਾ ਔਰ ਇੱਕ ਮੁੰਡਾ ਹੋਰ ਮਨਜੀਤ ਸਿੰਘ, ਉਹਨਾਂ ਨੇ ਮੈਨੂੰ ਗਾਈਡ ਕੀਤਾ ਵੀ ਤੁਸੀਂ ਇਸ ਵੱਲ ਪਾਸੇ ਤੁਰੋ, ਤੇ ਮੈਂ ਇਸ ਕਰਕੇ ਫਿਲਮਾਂ ਲਿਖਣੀਆਂ ਸ਼ੁਰੂ ਕਰਤੀਆਂ ਜੀ। ਕਾਫੀ ਮਾਰਕੀਟ 'ਚ ਆਈਆਂ ਫਿਲਮਾਂ ਜੀ, ਜਿਨ੍ਹਾਂ ਮੈਸੇਜ ਵੀ ਬਹੁਤ ਚੰਗੇ ਆ ਜੀ ਸਰ।
ਇੱਕ ਦੇਖਿਆ ਜਾਂਦਾ ਕਿ ਆਪਣੇ ਇਲਾਕੇ 'ਚ ਫਨਕਾਰਾਂ ਦਾ ਆਪਣੇ ਲੋਕ ਸਪੋਰਟ ਨਹੀਂ ਕਰਦੇ।
ਸਪੋਰਟ ਨਹੀਂ ਕਰਦੇ। ਕੁਝ ਕੁ ਮਿੱਤਰ ਆ ਜਿਨ੍ਹਾਂ ਦੇ ਮੈਂ ਨਾਂ ਲਏ ਆ, ਬਸ ਓਨੇ ਕੁ ਸਪੋਰਟ ਕਰਦੇ ਆ। ਇਹ ਉਹੀ ਗੱਲ ਹੋ ਜਾਂਦੀ ਭਾਜੀ, ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ।
ਸਿੱਧ।
ਆਹ ਚੱਕਰ ਭਾਜੀ। ਹਾਂਜੀ।
ਇਹ ਕਮੀ ਹੈ ਨਾ ਆਪਣੇ ਫਨਕਾਰ ਇਲਾਕੇ ਦੇ।
ਬਿਲਕੁਲ ਜੀ, ਬਿਲਕੁਲ, ਆਪਣੇ ਇਲਾਕੇ ਦੀ ਕਮੀ ਆ। ਬਾਕੀ ਜਿੱਧਰ ਮੈਂ ਹੋਰ ਕਿਤੇ ਵੀ ਜਾਂਦਾ ਵਾਂ, ਬਾਕੀ ਲੋਕ ਬਹੁਤ ਪਿਆਰ ਕਰਦੇ ਆ, ਬਹੁਤ ਰਿਸਪਾਂਸ ਮਿਲਦਾ ਵਾ ਜੀ। ਹਾਂਜੀ, ਬਾਕੀ ਸਾਰੇ ਪਾਸੇ ਬਹੁਤ ਵਧੀਆ ਪਿਆਰ ਮਿਲਦਾ ਵਾ ਜੀ।
ਇਹ ਤੁਹਾਡੀ ਗੱਲ ਸਹੀ ਹੈ, ਕਿਉਂਕਿ ਅਸੀਂ ਵੀ ਫਨਕਾਰ ਨਾਲ ਮੁਲਾਕਾਤਾਂ ਕੀਤੀਆਂ ਨੇ, ਉਹ ਵੀ ਕਹਿੰਦੇ ਕਿ ਆਪਣੇ ਇਲਾਕੇ ਦੇ ਵਿੱਚ ਆਪਣੇ ਲੋਕ ਹੀ ਨਹੀਂ ਤੁਹਾਨੂੰ ਪਿਆਰ ਕਰਦੇ।
ਜੀ।
ਬਾਹਰ ਤਾਂ ਸਾਨੂੰ ਲੋਕ ਪਿਆਰ ਕਰਦੇ ਹੀ ਨੇ।
ਹਾਂ, ਬਾਹਰ ਬਹੁਤ ਜ਼ਿਆਦਾ ਜੀ, ਕਿਉਂਕਿ ਅਸੀਂ ਜਿੱਥੇ ਵੀ ਫਿਲਮਾਂ ਕਰਨ ਜਾਂਦੇ ਰਹੇ ਜੀ, ਉੱਥੇ ਵੀ ਐਂ ਲੋਕਾਂ ਨੇ ਨਾ ਮਤਲਬ ਸਾਡੇ ਨਾਲ ਖੜ੍ਹ ਖੜ੍ਹ ਫੋਟੋਆਂ ਕਰਾਉਣੀਆਂ ਵੀ ਹਾਂ ਬਾਈ ਜੀ, ਇਹ ਬਹੁਤ ਵਧੀਆ ਗੀਤਕਾਰ ਵੀ ਨੇ ਔਰ ਫਿਲਮ ਰਾਈਟਰ ਵੀ ਨੇ ਜੀ।
ਨਹੀਂ, ਇੱਕ ਚੀਜ਼ ਹੋਰ ਹੈ ਕਿ ਜੇਕਰ ਆਪਣੇ ਇਲਾਕੇ ਦੇ ਲੋਕ ਆਪ ਨੂੰ ਪਿਆਰ ਕਰਨ ਲੱਗ ਪੈਣ, ਜੀ, ਤਾਂ ਮੰਨ ਲਓ ਜੇਕਰ ਜੋ ਵੀ ਨਾਮ ਹੈ ਆਪਣਾ ਇਲਾਕੇ ਦਾ ਹੀ ਰੋਸ਼ਨ ਹੋਵੇਗਾ, ਫਾਜ਼ਿਲਕਾ ਦਾ ਨਾਮ ਵੀ ਰੋਸ਼ਨ ਹੋਵੇਗਾ।
ਬਿਲਕੁਲ ਸਰ, ਬਿਲਕੁਲ ਸਰ, ਇਹ ਤਾਂ ਤੁਹਾਡੀ ਗੱਲ ਸਹੀ ਆ, ਬਿਲਕੁਲ ਆ, ਸਹੀ ਆ ਤੁਹਾਡੀ, ਤੁਸੀਂ ਸਹੀ ਕਹਿ ਰਹੇ ਹੋ।
ਕਿ ਅਗਰ ਕੋਈ ਵੀ ਫਨਕਾਰ ਅੱਗੇ ਵੱਧਦਾ ਤਾਂ ਅਕਸਰ
ਹਾਂ, ਪਿੰਡ ਦੇ ਇਲਾਕੇ, ਪਿੰਡ ਦੀ ਸ਼ਾਨ ਆ।
ਪਿੰਡ ਦੀ ਸ਼ਾਨ ਹੀ ਬਣੇਗੀ।
ਜੀ, ਜੀ, ਜੀ ਸਰ। ਹਾਂਜੀ।
ਤਾਂ ਤੁਹਾਡਾ ਸੁਪਨਾ ਕਿਵੇਂ, ਕਿਸ ਤਰ੍ਹਾਂ ਤੁਸੀਂ ਬਣਨਾ ਚਾਹੁੰਦੇ ਹੋ?
ਮੈਂ ਕਹਿੰਦਾ ਜਿੱਦਾਂ ਬਈ ਬਹੁਤ ਵਧੀਆ ਚੰਗੇ ਚੰਗੇ ਰਾਈਟਰ ਚੱਲ ਰਹੇ ਆ, ਅਸੀਂ ਉਹਨਾਂ ਦੇ ਵਧੀਆ ਵਧੀਆ ਗਾਣੇ ਸੁਣ ਰਹੇ ਆ ਔਰ ਉਹਨਾਂ ਵਰਗੇ ਅਸੀਂ ਬਣਨਾ ਚਾਹੁੰਦੇ ਆ ਵੀ ਸਾਡੇ ਫਾਜ਼ਿਲਕਾ ਔਰ ਸਾਡੇ ਪਿੰਡ ਨਿਉਲਾਂ ਦਾ ਨਾਮ ਵੀ ਉੱਚਾ ਹੋਵੇ।
ਨਹੀਂ, ਕੋਈ ਕਿਸ ਮੰਨਦੇ ਹੋ ਕਿ ਆਪਦਾ ਕਿ ਮੈਂ ਅਗਰ ਅੱਜ ਨਹੀਂ ਜਾਂ ਕੱਲ੍ਹ ਕਾਮਯਾਬ ਹੋਵਾਂ ਤੇ ਇਸ ਰਾਈਟਰ ਵਰਗਾ ਹੋਵਾਂ ਮੈਂ?
ਬਾਈ ਜਿੱਦਾਂ ਮਤਲਬ ਜਿਵੇਂ ਪੰਨਘੋਟਾ ਸਾਹਿਬ ਚੱਲ ਰਹੇ ਆ, ਨਿਰਵੈਰ ਪੰਨੂ ਜੀ ਆ, ਬਾਈ ਆਰ ਨੇਤ ਵਰਗੇ ਆ ਜੀ। ਉਹਨਾਂ ਵਰਗੇ ਜੀ। ਇੱਕ ਮੇਰੇ ਬਹੁਤ ਦਿਲ ਦੇ ਕਰੀਬ ਨੇ ਬਾਈ ਬੱਬੂ ਬਰਾੜ ਜੀ, ਜਿਨ੍ਹਾਂ ਨਾਲ ਮੇਰੀ ਅਕਸਰ ਗੱਲ ਹੁੰਦੀ ਰਹਿੰਦੀ ਆ। ਅੱਛਾ। ਬਹੁਤ ਪਿਆਰੇ ਮਿੱਤਰ ਆ, ਬਹੁਤ ਹਰਦਿਲ ਅਜ਼ੀਜ਼ ਨੇ, ਬਹੁਤ ਇਨਸਾਨ ਚੰਗੇ ਨੇ ਜੀ ਬੱਬੂ ਬਰਾੜ ਜੀ।
ਅੱਛਾ, ਇੱਕ ਚੀਜ਼ ਹੋਰ ਹੈ ਕਿ ਕਿਆ ਇੰਡਸਟਰੀ ਵਿੱਚ ਕਿਹਾ ਜਾਂਦਾ ਕਿ ਜਿਹੜਾ ਗੀਤਕਾਰ ਹੁੰਦਾ, ਜੇਕਰ ਉਹਨੂੰ ਸੱਟ ਲੱਗੀ ਹੋਵੇ ਤਾਂ ਗੀਤ ਵਧੀਆ ਲਿਖਦਾ ਜਾਂ ਦਰਦ ਵਧੀਆ ਲਿਖਦਾ?
ਬਾਈ ਜੀ, ਇੱਦਾਂ ਦੀ ਗੱਲ ਤਾਂ ਨਹੀਂ ਹੈਗੀ, ਇਹ ਤਾਂ ਜੀ ਮਨ ਦੇ ਵਲਵਲੇ ਆ। ਜਦੋਂ ਮਨ ਕਰਦਾ ਵਾ, ਜਿੱਦਾਂ ਹੁਣ ਮੈਂ ਗੀਤ ਲਿਖਿਆ ਵਾ ਦੂਸਰਾ, ਰੂਹ ਤੇ ਲੈ ਗਈ ਨਾਲ ਮੇਰੀ, ਅਸੀਂ ਯਾਦ ਤੇਰੀ ਸੀਨੇ ਨਾਲ ਲਾਈ ਬੈਠੇ ਆਂ, ਬਹੁਤ ਸੋਹਣਾ ਲਿਖਿਆ। ਇਹ ਭਾਜੀ ਜੀਵਨ ਮਾਨ ਨੂੰ ਲਿਖ ਕੇ ਦਿੱਤਾ ਵਾ। ਸ਼ਾਇਦ ਉਹਨਾਂ ਨੇ, ਉਹ ਕੈਨੇਡਾ 'ਚ ਰਹਿ ਰਹੇ ਆ, ਸਾਬਰ ਕੋਟੀ ਦੇ ਲਾਡਲੇ ਸ਼ਾਗਿਰਦ ਆ ਜੀ। ਬਹੁਤ ਵਧੀਆ ਮਾਲਕ ਦੇ ਆਵਾਜ਼ ਦੇ ਮਾਲਕ ਆ। ਜੇ ਉਹਨਾਂ ਦੇ ਗੀਤ ਆਇਆ ਸੀ, ਰੂਹ ਤੇਰੀ ਤੇ ਬੁੱਤ ਮਾਈ ਦਾ ਵੇ ਮੈਂ ਅੱਧੀ ਅੱਧੀ ਵੰਡੀ ਗਈ।
ਅੱਧੀ ਅੱਧੀ ਵੰਡੀ ਗਈ।
ਹਾਂਜੀ, ਹਾਂਜੀ। ਉਹਨਾਂ ਦੇ ਕੋਲ ਇਹ ਮੇਰਾ ਗੀਤ ਹੈ, ਇੱਕ ਹੀ ਗੀਤ ਮੈਂ ਉਹਨਾਂ ਨੂੰ ਭੇਜਿਆ ਵਾ, ਉਹਨਾਂ ਨੇ ਸਿਲੈਕਟ ਕਰ ਲਿਆ ਵਾ ਮੇਰਾ ਪਹਿਲਾ ਗੀਤ ਹੀ। ਅੱਛਾ। ਜੀ ਸਰ।
ਤੇ ਕਦੀ ਗੱਲ ਨਹੀਂ ਹੋਈ ਕਦੋਂ ਇਹ ਰੂਬਰੂ ਦਰਸ਼ਕਾਂ ਦੇ ਹੋਵੇਗਾ?
ਦੇਖੋ ਸਰ, ਇਹ ਤਾਂ ਹੁਣ ਉਹਨਾਂ ਤੇ ਡਿਪੈਂਡ ਕਰਦਾ ਵਾ ਜੀ। ਸਿੰਗਰ ਹੈਗੇ ਆ, ਬਹੁਤ ਵਧੀਆ ਸਿੰਗਰ ਹੈ ਬਾਈ ਜੀਵਨ ਮਾਨ ਜੀ। ਹਾਂਜੀ, ਉਹਨਾਂ ਕੋਲ ਹੀ ਹੈ ਗਾਣਾ।
ਉਹਨਾਂ ਕੋਲ ਹੈਗਾ।
ਜੀ।
ਬਾਈ ਜੀ, ਗੀਤਕਾਰ ਬਣਨਾ ਕਿੰਨਾ ਕੁ ਔਖਾ ਹੈ?
ਗੀਤਕਾਰ ਤਾਂ ਬਾਈ ਜੀ ਕੋਈ ਬਣਨਾ ਔਖਾ ਨਹੀਂ, ਤਾਂ ਸਿਰਫ ਮਨ ਦੇ ਵਲਵਲੇ ਆ, ਦਿਲ ਦੀਆਂ ਗਹਿਰਾਈਆਂ ਤੱਕ ਜਾਣਾ ਪੈਂਦਾ ਵਾ। ਤੇ ਜਿੰਨੀ ਕੁਝ ਡੂੰਘਾਈ 'ਚ ਜਾਣਾ ਪੈਂਦਾ ਵਾ।
ਡੂੰਘਾਈ ਜਾਣਾ ਪੈਂਦਾ।
ਤੇ ਜਿੰਨੇ ਆਪਾਂ ਅੰਦਰ ਬਾਹਰ ਜਾਂਦੇ ਆਂ, ਉੱਥੋਂ ਆਪਣੇ ਗੱਲਾਂ ਇਕੱਠੀਆਂ ਹੋ ਜਾਂਦੀਆਂ, ਉਹ ਮਨ ਦੇ ਵਿੱਚ ਬੈਠ ਜਾਂਦੀਆਂ ਤੇ ਦਿਲ ਦੀ ਜਿਹੜੀ ਫਿਰ ਦਿਲ ਦੀ ਗੱਲਾਂ ਹੁੰਦੀਆਂ, ਉਹ ਇੱਕ ਗਾਣਾ ਗੀਤ ਬਣ ਕੇ ਬਾਹਰ ਨਿਕਲਦੀਆਂ, ਦਿਲ ਦੇ ਵਲਵਲੇ ਜਿਹੜੇ ਆ।
ਬਾਹਰ ਨਿਕਲਦਾ।
ਹਾਂਜੀ, ਜਿਹੜੇ ਅੰਦਰੂਨੀ ਰੂਹਾਨੀ ਤੌਰ ਤੇ ਲਿਖੇ ਜਾਂਦੇ ਗੀਤ, ਉਹ ਗੀਤ ਬਹੁਤ ਅੱਛੇ ਹੁੰਦੇ ਆ, ਬਹੁਤ ਗੀਤ ਸੋਹਣਾ ਨਿਕਲਦਾ ਬਣ ਕੇ। ਹਾਂਜੀ, ਤੇ ਉਹ ਲੋਕਾਂ 'ਚ ਪੂਰੀ ਮਾਰਕੀਟ 'ਚ ਔਰ ਵਧੀਆ ਮਾਰਕੀਟ 'ਚ ਚੱਲ ਕੇ ਜਾਂਦੇ ਆ ਫਿਰ।
ਜਿਹੜੇ ਦਿਲ ਦੇ ਵਿੱਚੋਂ ਨਿਕਲਦੇ।
ਹਾਂਜੀ, ਹਾਂਜੀ, ਜਿਹੜੇ ਦਿਲ ਤੋਂ ਗੱਲ ਲਿਖੀ ਜਾਂਦੀ ਆ ਜੀ।
ਪਰ ਤੁਸੀਂ ਕਿਹਾ ਕਿ ਗੀਤਕਾਰ ਬਣਨਾ ਬੜਾ ਔਖਾ ਨਹੀਂ ਹੈਗਾ।
ਹਾਂਜੀ।
ਤੇ ਇੱਕ ਗੱਲ ਡੂੰਘਾਈ ਦੀ ਕਰ ਰਹੇ ਹੋ, ਤਾਂ ਡੂੰਘਾਈ ਵਿੱਚ ਜਾਣਾ ਤਾਂ ਬੜਾ ਔਖਾ ਹੈ।
ਬਾਕੀ ਦੇਖੋ ਜੀ, ਜਿਹੜੀ ਲਾਈਨ ਜਿੱਦਾਂ ਮਤਲਬ, ਜਿਹੜਾ ਗੀਤਕਾਰ ਇੱਕ ਵਾਰ, ਗੀਤਕਾਰ, ਨਵੇਂ ਗੀਤਕਾਰ ਨੂੰ ਤਾਂ ਇੱਕ ਲਾਈਨ ਵੀ ਲਿਖਣੀ ਔਖੀ ਆ। ਜਦੋਂ ਜਿਨ੍ਹਾਂ ਨੂੰ ਆ ਜਾਂਦੀ ਹੈ ਗੀਤਕਾਰੀ ਕਰਨੀ ਆ ਜਾਂਦੀ ਆ, ਉਹਨਾਂ ਵਾਸਤੇ ਕੋਈ ਔਖੀ ਨਹੀਂ ਹੁੰਦੀ। ਹਾਂ, ਜਿੱਦਾਂ ਮਾਨ ਸਿੰਘ ਨੇ ਮੈਨੂੰ ਗਾਣੇ ਬਹੁਤ ਲਿਖਵਾਏ, ਮਾਨ ਸਿੰਘ ਰਾਏ ਨੇ। ਹਾਂਜੀ, ਤੇ ਉਹ ਵੀ ਆਪਣੇ ਗਾਣੇ ਵਧੀਆ ਕਰ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਵਧੀਆ ਗਾਣੇ ਡਿਊਟ ਵੀ ਦਿਆਂਗੇ ਜੀ।
ਕੋਈ ਨਵਾਂ ਪ੍ਰੋਜੈਕਟ ਕਰ ਰਹੇ ਹੋ ਉਹਨਾਂ ਨਾਲ ਕੋਈ?
ਹਾਂ, ਨਵਾਂ ਪ੍ਰੋਜੈਕਟ ਬਹੁਤ ਵਧੀਆ ਉਹਨਾਂ ਨੇ, ਬਾਈ ਨੇ ਕਹਿ ਕੇ, ਬਾਈ ਮਾਨ ਸਿੰਘ ਰਾਏ ਨੇ ਆਹ ਹੁਣ ਦੇ ਟ੍ਰੈਂਡ ਦਾ ਵੀ ਮਤਲਬ ਗਾਣਾ ਕਹਿ ਕੇ ਲਿਖਵਾਇਆ ਮੈਨੂੰ ਜੀ।
ਕਿਸ ਤਰ੍ਹਾਂ ਦਾ ਗਾਣਾ ਹੈ?
ਗਾਣਾ ਕੁੜੀ ਵੀ ਡਿਊਟ ਗਾਣਾ ਹੈ, ਬਹੁਤ ਸੋਹਣਾ ਹੈ। ਕੁੜੀ ਕਹਿੰਦੀ, ਹੱਥ ਜੋੜ ਕੇ ਕਹਿਨੀ ਆਂ ਗੱਲ ਮੰਨ ਲਾ ਮੇਰੀ ਵੇ, ਆਏ ਦਿਨਾਂ ਤੋਂ ਲੱਗਦੀ ਤੇਰੀ ਰੋਜ਼ ਕਚਹਿਰੀ ਵੇ, ਵੈਲੀਆਂ ਦੇ ਨਾਲ ਲੜ ਕੇ ਝੁੱਗਾ ਚੌੜ ਕਰਾਵੇਂਗਾ, ਜ਼ਮਾਨਤ ਤੇਰੀ ਨਹੀਂ ਹੋਣੀ ਵੇ, ਲੱਗਦਾ ਅੰਦਰ ਜਾਵੇਂਗਾ।
ਮੁੰਡਾ ਕਹਿੰਦਾ ਵਾ, ਯਾਰ ਬੇਲੀ ਨਿਭਾਵਾਂ ਨੀ ਮੈਂ ਚੋਬਰ ਚੋਟੀ ਦਾ, ਧੱਕ ਬੜੀ ਮੈਂ ਪਾਉਂਦਾ ਨੀ ਆ ਵੈਲੀ ਸ਼ੈਲੀ ਠੋਕੀ ਦਾ। ਦੇਸੀ ਕੱਟਾ ਲੱਕ ਨਾ ਲਮਕੇ, ਕਿਉਂ ਟੈਨਸ਼ਨ ਲੈਂਦੀ ਮੇਰੀ ਨੀ, 26 ਦਿਨਾਂ ਵਿੱਚ 26 ਪੇਸ਼ੀ ਚੱਲਦੀ ਮੇਰੀ ਨੀ। ਜੀ।
ਕਿਆ ਬਾਤ
ਇਹ ਬਾਈ ਮਾਨ ਸਿੰਘ ਰਾਏ ਨਿਊ ਗਾਣਾ ਕਰ ਰਿਹਾ ਆਪਣਾ।
ਨਹੀਂ, ਹੁਣ ਤੱਕ ਸੱਭਿਆਚਾਰਕ ਗੀਤ ਲਿਖੇ, ਕੋਈ ਤੱਤੇ ਠੰਡੇ ਵੀ ਗੀਤ ਤੁਸੀਂ ਲਿਖੇ?
ਨਹੀਂ, ਸੱਭਿਆਚਾਰਕ ਵੀ ਲਿਖੇ ਆ ਜੀ। ਜਿਹੜਾ ਗਾਣਾ ਮੈਂ ਲਿਖਿਆ ਵਾ, ਸਾਡੇ ਸੱਜਣ ਤੁਰ ਪਰਦੇਸ ਗਏ, ਲਾ ਦਿਲ ਸਾਡੇ ਨੂੰ ਠੇਸ ਗਏ, ਕੀ ਹਾਲ ਸੁਣਾਈਏ ਲੋਕਾਂ ਨੂੰ, ਕਰਕੇ ਕਿੰਨਾ ਸਾਨੂੰ ਪਿਆਰ ਗਏ, ਉਹ ਸੁਖੀ ਵਸਣ ਮੇਰੇ ਮੌਲਾ ਜਿਹੜੇ ਸੱਤ ਸਮੁੰਦਰੋਂ ਪਾਰ ਗਏ। ਜੀ, ਇਦਾਂ ਦੇ ਵੀ ਲਿਖੇ ਆ ਜੀ।
ਗੀਤ ਲਿਖੇ ਆ।
ਹਾਂਜੀ, ਹਾਂਜੀ।
ਕਿੰਨੇ ਕੁ ਗੀਤ ਤੁਸੀਂ ਹੁਣ ਤੱਕ ਲਿਖੇ ਹੋਏ?
ਗੀਤ ਤਾਂ ਬਾਈ ਜੀ ਬਹੁਤ ਲਿਖੇ ਆ, ਘੱਟੋ ਘੱਟ 200-250 ਗੀਤ ਤਾਂ ਮੇਰਾ ਜੀ, ਸਿੰਗਰਾਂ ਤੇ ਬਾਹਲੇ ਘੱਟ ਗਾਏ ਆ। 200-250 ਗੀਤ ਤਾਂ ਮੇਰਾ ਚੂਹਿਆਂ ਨੇ ਗਾਤਾ ਜੀ।
ਚੂਹਿਆਂ ਨੇ ਗਾਤਾ?
ਹਾਂਜੀ, ਚੂਹਿਆਂ ਨੇ ਜੀ।
ਅੱਛਾ, ਉਹ ਕਿਵੇਂ ਗਾਤਾ?
ਉਹ ਬਾਈ ਜੀ, ਜਦੋਂ ਪੇਟੀ ਨੂੰ ਪਿੱਛੋਂ ਸੀ, ਇੱਕ ਛੋਟਾ ਜਿਹਾ ਮੋਰਾ ਸੀ, ਚੂਹੇ ਵਿੱਚ ਵੜ ਗਏ ਤੇ ਉਹਨਾਂ ਨੇ ਕੁਤਰ ਕੁਤਰ ਕੇ ਗਾਤਾ ਜੀ।
ਅੱਛਾ।
ਹਾਂਜੀ, ਹਾਂਜੀ।
ਤੇ ਇਸ ਗੱਲ ਦਾ ਮਲਾਲ ਨਹੀਂ ਹੋਇਆ, ਦੁੱਖ ਨਹੀਂ ਹੋਇਆ ਕਦੇ?
ਦੁੱਖ ਯਾਰ ਹੋਇਆ ਵੀ ਇੰਨੀ ਮਿਹਨਤ ਕੀਤੀ ਹੋਈ ਆ। ਜਦੋਂ ਮਿਹਨਤ ਗੀਤਕਾਰ ਨੇ ਕੀਤੀ ਹੁੰਦੀ, ਉਹ ਤਾਂ ਫਿਰ ਦੁੱਖ ਤਾਂ ਹੁੰਦਾ ਹੀ ਭਾਜੀ।
ਇਹ ਗੱਲ ਤਾਂ ਸਹੀ।
ਬਾਹਲਾ ਦੁੱਖ ਹੋਇਆ ਬਾਈ ਜੀ।
ਅੱਛਾ।
ਹਾਂਜੀ, ਹਾਂਜੀ। ਤੇ ਔਰ ਕਾਪੀ ਇੱਕ ਗੀਤ ਘਰੋਂ ਕਾਪੀਆਂ ਬੱਚਿਆਂ ਨੇ ਵੇਚਤੀਆਂ, ਕੁਝ ਕਾਪੀਆਂ ਸੀ ਕਬਾੜੀਆਂ ਨੇ ਵੇਚਤੀਆਂ। ਅੱਛਾ। ਉਹਦੇ ਚ 200-250 ਗੀਤ ਸੀ, ਉਹ ਵੀ ਚਲਿਆ ਗਿਆ ਜੀ। ਹਾਂਜੀ। ਕਬਾੜ ਦੇ ਭਾਅ ਜੀ ਗਏ ਚਲੇ ਉਹ ਵੀ ਗੀਤ।
ਕਬਾੜ ਦੇ ਭਾਅ ਚਲੇ?
ਹਾਂਜੀ, ਹਾਂਜੀ, ਕਬਾੜ ਦੇ ਭਾਅ ਚਲੇ ਗਏ।
ਮਤਲਬ ਕਿ ਜਿਹੜੀ ਮਿਹਨਤ ਹੈ ਤੁਹਾਡੀ।
ਹਾਂਜੀ, ਹਾਂਜੀ, ਮਿਹਨਤ ਤੇ ਉਂਝ ਗੀਤ ਬਾਹਲੇ ਪਏ ਆ, ਸਟੋਰੀਆਂ ਵੀ ਬਾਹਲੀਆਂ ਪਈਆਂ, ਗੀਤ ਵੀ ਬਾਹਲੇ ਪਏ ਆ, ਕੋਈ ਚੱਕਰ ਨਹੀਂ ਇਦਾਂ ਦੀ ਤਾਂ।
ਅੱਛਾ ਜੀ।
ਜੀ।
ਤਾਂ ਬਾਈ ਜੀ, ਆਪਾਂ ਹੁਣ ਇੰਟਰਵਿਊ ਦੇ ਆਖਰੀ ਪੜਾਅ ਤੇ ਖੜੇ ਹਾਂ ਤੇ ਦੋ ਗੱਲਾਂ ਆਪਾਂ ਇੰਟਰਵਿਊ ਖਤਮ ਕਰਾਂਗੇ।
ਜੀ।
ਇੱਕ ਕੋਈ ਜ਼ਿੰਦਗੀ ਦਾ ਕੌੜਾ ਮਿੱਠਾ ਪਲ ਸਾਡੇ ਸਰੋਤਿਆਂ ਨਾਲ ਜ਼ਰੂਰ ਸਾਂਝਾ ਕਰੋ।
ਦੇਖੋ ਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵਾ ਵੀ ਗੀਤ ਤਾਂ ਮੈਂ ਕਾਫੀ ਲਿਖੇ ਆ, ਬੜੇ ਸੋਹਣੇ ਸੋਹਣੇ ਵੀ ਲਿਖੇ ਆ। ਜਿਹੜੀ ਵੱਡੀਆਂ ਠੱਗੀਆਂ ਹੋਈਆਂ ਨਾ ਬਾਈ ਜੀ, ਜੇ ਅੱਜ ਮੈਂ ਗੀਤ ਉਹ ਰਜਿਸਟਰਡ ਕਰਵਾਏ ਹੁੰਦੇ ਤਾਂ ਕਿਤੇ ਮੇਰਾ ਨਾਮ ਹੋਣਾ ਸੀ ਜੀ। ਹਾਂਜੀ, ਜ਼ਿੰਦਗੀ ਦਾ ਕੌੜਾ ਤੇ ਮਿੱਠਾ ਤਾਂ ਹੈ ਹੀ ਆ।
ਕੌੜਾ ਪਲ ਹੈ।
ਇਹ ਹਾਂ, ਕੌੜਾ ਪਲ ਹੈ ਹੀ ਆ।
ਤੇ ਮਿੱਠਾ ਪਲ ਜ਼ਿੰਦਗੀ ਦਾ ਵਾਲਾ?
ਮਿੱਠਾ ਪਲ ਵੀ ਇਹੀ ਆ, ਲੱਗਦਾ ਵੀ ਜਿਨ੍ਹਾਂ ਨੇ ਇੰਨੀਆਂ ਠੱਗੀਆਂ ਮਾਰੀਆਂ ਵੀ ਉਹ ਹਾਂ, ਕਾਮਯਾਬ ਹੋ ਗਏ ਉਹ ਜੀ।
ਕਾਮਯਾਬ ਹੋ ਗਏ ਉਹ। ਮਤਲਬ ਕਿਧਰੇ ਨਾ ਕਿਧਰੇ ਇਸ ਗੱਲ ਦੀ ਖੁਸ਼ੀ ਵੀ, ਚਲੋ
ਹਾਂ, ਸਾਡੇ ਨਾਲ, ਹਾਂ, ਵੀ ਮੇਰੀ ਕਲਮ ਤਾਂ ਹੈਗੀ ਆ, ਜਾਂ ਜਿਨ੍ਹਾਂ ਨੇ ਮੈਂ ਉਹ ਕਲਮ ਸੁਣਾਈ ਆ, ਉਹ ਲੋਕਾਂ ਨੂੰ ਤਾਂ ਪਤਾ ਹੀ ਆ ਵੀ ਇਹ ਕਲਮ ਸਾਡੀ ਆ। ਜੀ।
ਚਲੋ ਆਪ ਨਹੀਂ ਹੋਈ, ਚਲੋ ਹੋਰ ਕਾਮਯਾਬ।
ਮਨ ਨੂੰ ਤਸੱਲੀ ਹੁੰਦੀ ਆ।
ਮਨ ਨੂੰ ਤਸੱਲੀ ਹੁੰਦੀ ਕਿ ਜਿਹੜੇ ਬੋਲ ਸੀ ਜਾਂ ਸ਼ਬਦ ਸੀ, ਉਹ ਤੁਹਾਡੇ ਸੀ।
ਹਾਂ, ਬਿਲਕੁਲ, ਬਿਲਕੁਲ। ਇਦਾਂ ਬਾਹਲੇ ਰਾਈਟਰਾਂ ਨੇ ਵੀ ਕਰਿਆ ਵਾ। ਹਾਂਜੀ, ਹਾਂਜੀ। ਇਦਾਂ ਹੀ ਮੇਰੇ ਭਾਜੀ ਖਿੰਦੀ ਚੱਕ ਪੱਕੀ ਨਾਲ ਵੀ ਹੋਇਆ ਜੀ। ਤੁਸੀਂ ਉਹਨਾਂ ਤੋਂ ਪੁੱਛ ਲਿਓ ਜੀ ਵੀ ਉਹਨਾਂ ਨਾਲ ਕੀ ਬੀਤੀ ਆ।
ਅੱਛਾ।
ਹਾਂਜੀ।
ਉਹਨਾਂ ਦੇ ਨਾਲ ਵੀ ਕੋਈ ਵੱਖਰੀ ਕਹਾਣੀ ਹੈ?
ਹਾਂਜੀ, ਹਾਂਜੀ, ਉਹਨਾਂ ਨਾਲ ਇੱਕ ਵੱਖਰੀ ਕਹਾਣੀ।
ਠੀਕ ਹੈ ਜੀ।
ਜੀ।
ਤਾਂ ਸਾਡੇ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ?
ਸਰੋਤਿਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜਿੰਨਾ ਤੁਸੀਂ ਸਾਨੂੰ ਪਹਿਲਾਂ ਪਿਆਰ ਬਖਸ਼ਿਆ ਹੈ, ਤੇ ਅਸੀਂ ਉਮੀਦ ਕਰਦੇ ਹਾਂ ਤੇ ਅਸੀਂ ਤੁਹਾਡੇ ਲਈ ਇੱਕ ਨਵਾਂ ਪ੍ਰੋਜੈਕਟ ਲੈ ਕੇ, ਬਹੁਤ ਵਧੀਆ ਸੋਹਣੇ ਸੋਹਣੇ ਪ੍ਰੋਜੈਕਟ ਲੈ ਕੇ ਆਵਾਂਗੇ। ਤੇ ਸਾਨੂੰ ਪਹਿਲਾਂ ਵਾਂਗੂ ਪਿਆਰ ਦਿਓ।
ਔਰ ਜੇ ਦੇਸਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਵੀ ਜਿੰਨੇ ਵੀ ਗੀਤ ਆਣ, ਦੱਬ ਕੇ ਸ਼ੇਅਰ ਔਰ ਸਪੋਰਟ ਕਰਨ ਜੀ। ਹਾਂਜੀ।
ਅੱਛਾ, ਅੱਜ ਕੱਲ੍ਹ ਤੁਸੀਂ ਗੀਤਕਾਰ ਦੇ ਨਾਲ ਹੋਰ ਕੀ ਕੰਮ ਕਰ ਰਹੇ ਹੋ? ਤੁਸੀਂ ਸਾਨੂੰ ਦੱਸਿਆ ਸੀ।
ਹਾਂਜੀ, ਬਸ ਇਹੀ ਹੈ ਵੀ ਪੇਸ਼ਕਾਰੀ ਦੇ ਕੰਮ ਜ਼ਿਆਦਾ ਕਰ ਰਹੇ ਹਾਂ ਜੀ। ਜਿੱਦਾਂ ਕੱਲ੍ਹ ਅਸੀਂ ਇੱਕ ਲੜਕੀ ਦਾ ਸੌਂਗ ਕਰਵਾ ਕੇ ਆਏ ਹਾਂ, ਅਨਮੋਲ ਗਿੱਲ ਜੀ ਦਾ, ਬਲਵੰਤ ਚਾਹਲ ਅਬੋਹਰ ਤੋਂ।
ਅਬੋਹਰ ਤੋਂ ਲਿਖਿਆ।
ਹਾਂਜੀ।
ਤਾਂ ਇੱਕ ਤੁਸੀਂ ਕਹਾਣੀਆਂ ਵੀ ਲਿਖਦੇ ਹੋ?
ਜੀ ਸਰ।
ਅਗਰ ਕਿਸੇ ਸਰੋਤੇ ਨੇ ਕਹਾਣੀ ਲੈਣੀ ਹੋਵੇ ਤਾਂ ਕਿਵੇਂ ਸੰਪਰਕ ਕਰੇ ਤੁਹਾਡੇ ਨਾਲ?
ਮੈਂ ਸਟੋਰੀਆਂ ਬਹੁਤ ਸੋਹਣੀਆਂ ਲਿਖਦਾ, ਜਿੱਦਾਂ ਕਿਸੇ ਵੀਰ ਨੂੰ ਸਟੋਰੀ ਚਾਹੀਦੀ ਹੈ ਬਹੁਤ ਵਧੀਆ, ਉਹ ਮੇਰੇ ਤੋਂ ਕਹਿ ਕੇ ਵੀ ਲਿਖਵਾ ਸਕਦਾ ਹੈ, ਟਾਈਮ ਦੇ ਦੇਣ ਸਾਨੂੰ।
ਕਿਸੇ ਮੇਨ ਟੌਪਿਕ ਲਿਖਵਾਉਣੀ ਹੋਵੇ।
ਦੇ ਦੇ, ਹਾਂ ਹਾਂ, ਤੇ ਅਸੀਂ ਸਟੋਰੀ ਉਹਨਾਂ ਨੂੰ 3-4 ਦਿਨਾਂ 'ਚ ਬਹੁਤ ਅੱਛੀ ਲਿਖ ਕੇ ਦਿਆਂਗੇ। ਹਾਂਜੀ, ਨੰਬਰ ਮੇਰਾ ਹੈਗਾ ਜੀ 6280083349 ਜੀ। ਇਸ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ।
ਠੀਕ।
ਜੀ ਸਰ।
ਤਾਂ ਇੱਕ ਫਾਜ਼ਿਲਕਾ ਦੇ ਫਨਕਾਰ ਤੇ ਉਹ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਹੋਇਆ ਹੈ, ਤਾਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਹੋ ਜਿਹਾ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਲੱਗਦਾ ਜੀ, ਬਹੁਤ ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਜਦੋਂ ਮੈਂ ਤੁਹਾਡਾ ਆਪਣਾ ਫਾਜ਼ਿਲਕਾ ਦੇ ਫਨਕਾਰ ਜਦੋਂ ਵੀ ਕੋਈ ਪ੍ਰੋਗਰਾਮ ਆਉਂਦਾ ਤਾਂ ਮੈਂ ਉਹਨਾਂ ਨੂੰ ਬੜੇ ਸ਼ੌਂਕ ਨਾਲ ਦੇਖਦਾ ਵੀ ਸਾਡੇ ਫਾਜ਼ਿਲਕਾ ਤੇ ਕਿੰਨੇ ਲੋਕ ਫਨਕਾਰ ਹੈਗੇ ਆ ਜੀ। ਹਾਂ, ਬਹੁਤ ਸ਼ੌਂਕ ਨਾਲ ਦੇਖਦਾ ਮੈਂ ਜੀ।
ਬਹੁਤ ਬਹੁਤ ਧੰਨਵਾਦ। ਤਾਂ ਸਾਰੇ ਸਰੋਤਿਆਂ ਨੂੰ ਬੇਨਤੀ ਹੈ, ਜੋ ਵੀ ਦਰਸ਼ਕ ਦੇਖ ਰਹੇ, ਕਿ ਯਾਰ ਆਪਣੇ ਇਲਾਕੇ ਦੇ ਜਿੰਨੇ ਵੀ ਫਨਕਾਰ ਆ, ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਮਦਦ ਕਰਿਆ ਕਰੋ। ਤਾਂ ਤੁਹਾਡੇ ਸਾਹਮਣੇ ਫਨਕਾਰ ਹੈ, ਗੀਤਕਾਰ ਵੀ ਹੈ ਤੇ ਰਾਈਟਰ ਵੀ ਹੈ, ਕਹਾਣੀਆਂ ਵੀ ਲਿਖਦਾ ਹੈ। ਤਾਂ ਜ਼ਿੰਦਗੀ 'ਚ ਕਾਫੀ ਸਟਰਗਲ ਵੀ ਕੀਤਾ ਹੈ, ਧੋਖੇ ਵੀ ਖਾਧੇ ਹਨ, ਪਰ ਹਜੇ ਵੀ ਸੰਘਰਸ਼ ਕਰ ਰਿਹਾ ਹੈ, ਹਜੇ ਵੀ ਕਾਮਯਾਬੀ ਨੂੰ ਤਲਾਸ਼ ਰਿਹਾ ਹੈ। ਤਾਂ ਸਾਰੇ ਸਰੋਤਿਆਂ ਨੂੰ ਬੇਨਤੀ ਹੈ ਕਿ ਆਪਣੇ ਜਿੰਨੇ ਵੀ ਫਨਕਾਰ ਆ, ਉਹਨਾਂ ਦੀ ਸਪੋਰਟ ਕਰਿਆ ਕਰੋ ਕਿਸੇ ਨਾ ਕਿਸੇ ਤਰੀਕੇ ਨਾਲ। ਜਿਵੇਂ ਇਹਨਾਂ ਨੇ ਕਿਹਾ ਹੈ, ਕਹਾਣੀਆਂ ਲਿਖਦੇ ਹਨ, ਤਾਂ ਕੋਈ ਵੀ ਤੁਹਾਡਾ ਹੋਵੇ, ਕਿਸੇ ਸ਼ਾਰਟ ਮੂਵੀ ਚਾਹੀਦੀ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ ਤੇ ਬਾਈ ਜੀ ਨੰਬਰ ਵੀ ਦਿੱਤਾ ਹੈ। ਤਾਂ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਦੇਖਣ ਲਈ ਇਸ ਵੀਡੀਓ ਨੂੰ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਕਿ ਵੱਧ ਤੋਂ ਵੱਧ ਦੇਸ਼ ਔਰ ਦੁਨੀਆ ਬੈਠੇ ਪਰਦੇਸੀਆਂ ਨੂੰ, ਪੰਜਾਬੀਆਂ ਨੂੰ ਇਹ ਵੀਡੀਓ ਪਹੁੰਚੇ ਤਾਂ ਆਪਣੇ ਬਾਈ ਦੀ ਮਦਦ ਹੋ ਸਕੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।